ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਵਲੌਗ 'ਚ। ਤੇ ਬਾਈ ਆਪਣਾ ਚੱਲਦਾ ਗੰਨੇ ਦਾ ਕੰਮ, ਟਾਲ ਪੇ ਗੇਰਦੇ ਆ, ਕੁਛ ਕਿਸੇ ਨੂੰ ਦਿੱਤਾ ਵਾ ਗੰਨਾ। ਤੇ ਟਰੈਕਟਰ ਦੀ ਬੈਟਰੀ ਸਲਫ ਨਹੀਂ ਚੱਕਦੀ ਬਾਈ, ਟਰੈਕਟਰ ਦੀ ਬੈਟਰੀ ਮਾ ਨਹੀਂ ਹੈਗੀ ਜਾਨ, ਡੈੱਡ ਹੋ ਗਈ। ਹੁਣ ਟਰੈਕਟਰ ਦੀ ਬੈਟਰੀ ਬਦਲਾਉਣੀ ਪੈਣੀ ਆ। ਦੇਖੋ ਗੰਨੇ ਦਾ ਕੰਮ ਆ ਤੇ ਬਾਰ-ਬਾਰ ਹੁਣ ਧੱਕਾ ਲੱਗਦਾ ਨਹੀਂ ਹੈਗਾ। ਪਹਿਲਾਂ ਸੋਹਣੀ ਸਲਫ ਚੱਕਦੀ ਤੇ ਹੁਣ ਜਿੱਦਾਂ ਹੁਣ ਠੰਡ ਜਿਹੀ ਪੈਣ ਲੱਗੀ ਆ, ਪਤਾ ਨਹੀਂ ਕਿਆ ਹੋਇਆ। ਵੈਸੇ 2 ਸਾਲ ਉਹਦੇ ਹੋ ਗਏ ਪੂਰੇ। ਹੁਣ ਆਪਾਂ ਨੇ ਰਖਾਉਣੀ ਆ ਬੈਟਰੀ। ਤੇ ਹੁਣ ਚੱਲੇ ਬਾਈ ਬੈਟਰੀ ਲੈਣ ਰੋਪੜ ਹੀਰੇ ਵਾਲਿਆਂ ਦੇ, ਮੈਂ ਤੇ ਮਲਕੀਤ ਬਾਈ। ਬਾਕੀ ਤੁਹਾਨੂੰ ਬਾਈ ਮਿਲਾਉਂਦੇ, ਉੱਥੇ ਜਾ ਕੇ ਦਿਖਾਉਂਦੇ ਆ। ਬਾਈ ਰੋਪੜ ਆਏ ਵੇ ਆ ਬੈਟਰੀ ਲੈਣ, ਟਰੈਕਟਰ ਦੀ ਬੈਟਰੀ ਬਦਲਣੀ ਆ ਹੀਰਾ ਬੈਟਰੀ ਵਾਲਿਆਂ ਦੇ, ਰੋਪੜ ਸ਼ਹਿਰ। ਲੋ ਬਾਈ ਮਿਲੋ ਮਾਮੇ ਨੂੰ। ਬਾਈ ਬੈਟਰੀ ਲੈ ਕੇ ਆਏ ਆਪਾਂ ਨੇ, ਬੈਟਰੀ ਬਦਲਾਉਣੀ ਆ।
ਕਰਦੀ ਸਾਲੀ ਸੂਟ ਸਾਲਾ ਕਿ ਨਹੀਂ ਮਾੜਾ ਮੋਟਾ?
ਨਹੀਂ, ਬਾਕੀ ਦੇਖਦੇ ਆ।
ਨਾ, ਧੱਕੇ ਨਾਲ ਹੁੰਦਾ ਹੁਣ?
ਹੈਂ?
ਧੱਕੇ ਨਾਲ ਹੁੰਦਾ ਤਾਂ?
ਧੱਕੇ ਨਾਲ ਹੀ ਹੁੰਦਾ ਹੁਣ ਤਾਂ। ਉਧਰ ਗੰਨੇ ਦਾ ਕਰਨਾ ਤਾਂ ਚੈੱਕ ਕਰਾ ਲੈਂਦੇ ਨਾ। ਤੇਰਾ ਮਾਮਾ ਹੋ ਗਿਆ ਸਕੂਟਰੀ ਦਾ?
ਹਾਂਜੀ।
ਹੈਂ? ਕਿਹੜੀ ਮੈਂ ਪਵਾਈਆਂ? ਅੱਛਾ, ਅੱਛਾ, ਉਧਰ ਹੈ। ਚੱਲ।
ਕੱਲ੍ਹ ਛੱਡ ਗਿਆ ਪੈਣਾ।
ਅੱਛਾ, ਅੱਛਾ। ਚੱਲ, ਚੱਲ।
ਸਕੂਟਰੀ ਦਾ ਬ੍ਰੇਕਾਂ ਨਹੀਂ ਹੈਗੀ।
ਬ੍ਰੇਕ ਟਾਇਰ ਲਾ ਕੇ ਰੋਕੇ ਆ। ਰੋਪੜ ਆਏ ਬਾਈ ਅੱਜ ਹੀਰੇ ਵਾਲਿਆਂ ਦੇ, ਬੈਟਰੀ ਵਾਲਿਆਂ ਦੇ। ਆ ਕਰਿਓ ਬਾਈ ਚੈੱਕ। ਆ ਬੈਟਰੀ ਕਰਿਓ ਚੈੱਕ ਵੀ ਹੈ ਇਹਦੇ ਮੈਂ ਟੱਸ ਮਾੜੀ ਮੋਟੀ ਕਿ ਨਹੀਂ?
ਦੇਖੋ ਜੀ।
ਹੋਰ ਮਾਮਾ, ਕਿਆ ਹਾਲ ਆ?
ਬਸ ਠੀਕ ਹੈ ਜੀ।
ਮੈਂ ਤੈਨੂੰ ਉੱਥੇ ਉਡੀਕੀ ਗਿਆ।
ਲੈ ਕੇ ਚੱਲੇ ਤੇ ਉਹ ਮੁੰਡਾ ਤਾਂ।
ਅੱਛਾ।
ਹਾਂ, ਦੂਆ ਗਿਆਨੀ।
ਹਾਂ।
ਖਰਾਬ ਹੋ
ਡੈੱਡ ਆ? ਬਾ ਫਿਰ ਦੋ ਫਿਰ ਨਵੀਂ। ਹੈਂ?
ਨਵੀਂ ਜਾਊ।
ਹਾਂ, ਨਵੀਂ। ਮਹਿੰਦਰਾ 585 ਮਾਲਾ।
ਬੜੀ ਲਾ ਲਓ ਇਹਦੇ ਨਾਲੋਂ ਥੋੜ੍ਹੀ। ਦੇ ਦੇ।
ਕਿਹੜੀ ਆ ਦੇਖ ਤਾਂ। ਆਹ ਕਿੰਨੇ ਦੀ ਆ?
ਇਹ ਆਪਣੀ 2800।
ਹੈਂ?
28।
ਇਹ 2800 ਦੀ। ਇਹ ਕਿੰਨੇ ਦੀ ਕੱਟੂਗੇ ਹੁਣ?
ਵਿੱਚੇ ਦੇਖ।
ਅੱਛਾ, ਵਿੱਚੇ ਦੇ ਕੇ 2800 ਹੈ।
ਬਾਕੀ ਕੀ ਹੋਰ ਕਰ ਲੈਂਦੇ ਆ, ਆਪਣਾ ਹੀ ਆ।
ਚੱਲ ਦਿਖਾ ਦਿੰਦੇ ਆ। ਹੋਰ ਕਿਆ ਹਾਲ ਹੈ ਜੀ? ਹਾਂ, ਆਹ ਤਾਂ ਇਨਵਰਟਰ ਹੈ ਨਾ, ਲੂਮੀਨੋਸ।
ਆਹ ਬੜੀ ਹੈ।
ਆਹ ਬੜੀ ਆ।
ਉਹ ਇਹਦਾ ਫਰਕ ਆ?
ਇਹਦਾ ਫਰਕ ਕਿਆ ਹੈ?
2 ਸਾਲ ਦੀ ਗਾਰੰਟੀ ਹੈ ਜੀ।
ਇਹ 110 ਐਂਪੀਅਰ ਦੀ ਆ ਬੈਟਰੀ।
ਅੱਛਾ।
ਅੱਛਾ।
ਜਿਵੇਂ ਪਹਿਲਾਂ ਵਾਲੀ 100 ਦੀ ਤੀ ਨਾ।
ਹਾਂਜੀ, ਹਾਂਜੀ।
110 ਦੀ ਲਾ ਲਓ। ਬਾਕੀ ਬਾਪੂ ਨੂੰ ਪੁੱਛ ਲਓ ਭਾਈ।
ਕਿਆ ਕਰੀਏ ਮਾਮਾ, ਤੂੰ ਦੱਸ, ਤੂੰ ਪੂਰਾ ਕੱਢ ਹੀ ਬੰਦਾ।
ਨਹੀਂ, ਠੀਕ ਹੈ ਇਹਨਾਂ
ਜੇ ਤਾਂ 100 ਦੀ ਲਾਉਣੀ ਆ, ਉਹ ਤਾਂ ਹੈਗੀ 2850 ਦੀ।
ਹਾਂਜੀ।
ਜਿਹੜੀ 110 ਦੀ ਆ, ਉਹ ਹੈਗੀ 3850 ਦੀ।
ਅੱਛਾ।
3850 ਵਾਲੀ ਦੀ 2 ਸਾਲ ਗਾਰੰਟੀ ਹੈ, ਦੂਈ ਦੀ 1.5 ਸਾਲ।
ਹੂੰ। ਬਾਪੂ ਕਿਹੜੀ ਕਹਿ ਗਿਆ ਤਾਂ ਉਹੀ ਕਹਿ ਗਿਆ।
ਉਹ ਦੂਈ।
ਉਹ ਤਾਂ ਦੂਈ ਓ ਕਹਿ ਗਿਆ 2850, ਉਹੀ ਦੇ ਦਿੰਦੇ ਆ, ਰੱਖ ਲਓ ਉਹਨੂੰ।
ਹੈਂ, ਦੂਈ ਉਹ ਫਿਰ ਲਾ ਦੋ। ਦੂਈ ਓ ਲਾ ਦੋ।
ਹੋਰ ਠੀਕ ਆ? ਬਾਪੂ ਦਾ ਹਾਲ ਠੀਕ?
ਹਾਂ, ਠੀਕ ਠਾਕ, ਵਧੀਆ। ਬਾਪੂ ਨੇ ਆਉਣਾ ਤਾਂ ਗੰਨੇ ਨੂੰ ਲੱਗੇ ਪਏ ਆ।
ਬਾਪੂ ਧੱਕਾ ਲਾਉਂਦਾ ਥੱਕ ਗਿਆ।
ਧੱਕਾ ਲਾਉਂਦਾ ਥੱਕ ਗਿਆ। ਮੈਂ ਕਿਹਾ ਚਲੋ ਕਰਦੇ ਆ।
ਬਹਿ ਜਾਓ 5 ਮਿੰਟ, ਮੈਨੂੰ ਬੈਠ ਚਾਹ ਪਾਣੀ ਪੀ ਲਓ।
ਉਹ
ਠੀਕ।
ਹੈਪੀ, ਬੈਟਰੀਆਂ ਦੋ ਚੱਕ ਕੇ ਲਈ 100 ਦੀ, ਇੱਕ ਤਾਂ ਉਹ ਵੀਰੇ ਨੂੰ ਦੇਣੀ, ਦੂਏ ਨੂੰ।
ਲੈ ਬਹਿ ਜਾ ਮੰਮੂ ਰੇ।
ਆਹ ਦੇ ਹੋਰ ਇੱਧਰ ਦੇਖ ਵੀਰੇ ਨੂੰ ਉਹ ਕਰ ਦੋ।
ਹਾਂ,
ਜਾਣਦਾ ਮੈਂ ਤਾਂ ਵੀਰ ਨੂੰ, ਆਪਣਾ ਰੈਲੋ ਪਿੰਡ ਹੈ ਇਹਨਾਂ ਦਾ, ਪੁਰਾਣੇ ਗਾਹਕ ਆ ਅਸੀਂ ਤਾਂ ਇਹਨਾਂ ਦੇ।
ਹਾਂ
ਬਣਾ ਲਈ ਹੁਣ ਵੀਡੀਓ।
ਹੈਂ, ਵੀਡੀਓ ਚੱਲਦੀ ਹੈ ਆਪਣੀ।
ਇਹਨਾਂ ਨੇ ਹੁਣ ਆਪਣਾ ਉੱਧਰ ਵੀ ਘਰ ਵੀ ਉਹ ਖੋਲਣੀ ਹੈ ਨਾ।
ਉੱਧਰ ਵੀ ਖੋਲ ਦੇਣਾ।
ਹਾਂ ਹਾਂ ਹਾਂ,
ਨਹੀਂ ਵੀਰੇ, ਉਹ ਤੁਹਾਡਾ ਰੋਡ ਪਰ ਤੁਹਾਡੀ ਬਣ ਰਹੀ ਕੋਠੀ ਉਹ। ਹਾਂ, ਬਾਕੀ
ਜਿਹੜੀ ਪਹਿਲੀ ਦੀ ਰੋਡ ਜਾ ਗਈ ਹੈ ਨਾ, ਪਹਿਲੀ ਰੋਡ ਜਾ ਗਈ ਨਾ
ਹਾਂ,
ਨਹੀਂ, ਮੈਂ ਤੁਹਾਡੀ ਉੱਧਰ ਸਮਝ ਜਾਂਦਾ ਕੋਠੀ, ਉਹ ਬਾਹਰਲੀ ਸਾਈਡ ਇੱਕ ਉੱਧਰ ਵੀ ਹੈ ਨਾ।
ਉੱਧਰ ਵੀ ਹੈਗੀ ਆ। ਹਾਂ,
ਆ ਜਿਹੜੀ ਚਿੱਟੀ ਜਿਹਾ ਪੁੱਟੀ ਹੋਈ ਵੀ ਆ, ਉਹ ਵੀ ਤੁਹਾਡੀ ਆ। ਠੀਕ ਹੈ, ਠੀਕ ਹੈ, ਵਧੀਆ
ਵੀ ਕਦ ਕੁ ਖੋਲਣੀ ਆ ਉੱਧਰ ਆਪਣਾ?
ਬਸ 6 ਮਹੀਨੇ ਲੱਗਣੇ ਬਾਈ ਮੰਦਾ।
ਹੈ ਵੀਰੇ। ਆਹ ਤਾਂ ਰੱਖਣੀ ਉਰੇ ਦੁਕਾਨ ਤਾਂ, ਇਹ ਤਾਂ ਰਹਿਣੀ ਤੁਹਾਡੀ ਪੱਕੀ ਦੁਕਾਨ ਹੈ ਤਾਂ।
ਹਾਂ ਹਾਂ, ਇਹ ਤਾਂ ਰਹਿਣੀ ਓ ਆ।
ਉਹ ਤਾਂ ਪੱਕੀ ਹੈ। ਇਹ ਤਾਂ ਜਦ
ਹਾਂ
ਉਰੀ ਤੇ ਤਾਂ ਸਭ ਕੁਝ ਬਣਿਆ।
ਔਰ ਇਹ ਇੱਥੇ ਹੀ ਚੱਲਿਆ ਸਭ ਕੁਝ।
ਹਾਂ ਹਾਂ।
ਹਾਂ,
ਹੂੰ। ਨਾ ਨਾ, ਠੀਕ ਆ।
ਪਹਿਲਾਂ ਬੈਟਰੀ ਤੇ, ਹੁਣ ਟਾਇਰਾਂ ਦੀ ਵੀ ਨਾਲ ਹੈ।
ਹਾਂ,
ਪਹਿਲਾਂ ਬੈਟਰੀ ਹੁੰਦੀ ਨੇ ਕੱਲੀਆਂ।
ਉੱਥੇ ਜਣੀ ਆਪਾਂ ਫਿਰ ਬੜਾ ਕੰਮ ਉੱਥੇ ਸ਼ਿਫਟ ਕਰ ਦੂੰਗੇ, ਬੜੀਆਂ
ਪਹਿਲਾਂ ਬੈਟਰੀਆਂ ਹੁੰਦੀਆਂ।
ਨਾ ਨਾ, ਠੀਕ ਹੈ, ਵਧੀਆ।
ਗੱਡੀਆਂ ਗੁੱਡੀਆਂ ਦਾ ਹੋਰ ਨਾਲ ਸਾਲਾ ਸਰਵਿਸ ਸਟੇਸ਼ਨ ਲਾ ਦੂੰਗੇ।
ਹਾਂ,
ਨਾ ਠੀਕ ਆ, ਰੋਡ ਵਾਲੀ ਜ਼ਮੀਨ ਦਾ ਫਾਇਦਾ ਲੈ ਲਈਏ ਕੁਛ ਹੈ।
ਹਾਂ, ਖੁੱਲੀ ਡੁੱਲੀ ਖੁੱਲੀ ਡੁੱਲੀ ਜਗ੍ਹਾ ਏ।
ਨਾ ਨਾ, ਠੀਕ ਹੈ ਯਾਰ।
ਉੱਥੇ ਇੱਥੇ ਨਾਲੋਂ ਜ਼ਿਆਦਾ ਚੱਲੂਗੀ ਉੱਧਰ।
ਨਹੀਂ ਬਾਈ, ਹੋਰ ਆ, ਜਿਹਦੇ ਕੋਲ ਰੋਡ ਵਾਲੀ ਆ ਜਾਂਦੀ, ਅਗਲਾ ਕਹਿੰਦਾ ਵੇਚੋ ਪਰੇ।
ਹਾਂ,
ਹੈਂ, ਲੋਕ ਇਦਾਂ ਦੇ ਵੀ ਆ, ਵੇਚਣੇ ਨੂੰ ਜ਼ਿਆਦਾ ਹੋ ਜਾਂਦੇ ਆ, ਬਿਜ਼ਨਸ ਨਹੀਂ ਕਰਕੇ ਰਾਜੀ।
ਆਪਣੀ ਜੱਟ ਜਾਤ ਦਾ ਤਾਂ ਜ਼ਿਆਦਾ ਨਾਲ
ਹਾਂ
ਹਾਂ ਹਾਂ
ਇਹ ਤਾਂ ਚਾਰ ਪੈਸੇ ਦੇਖ ਜਾਣ ਨਾ ਇਹ,
ਹਾਂ।
ਹਾਂ, ਫਿਰ ਚਾਵਲ ਜਾਂਦੇ।
ਹਾਂ ਹਾਂ, ਜਦੇ
ਜਿਹੜਾ ਤਾਂ ਪੈਸੇ ਖਵਾ ਗਿਆ, ਹਾਜ਼ਮ ਕਰ ਗਿਆ ਮਾੜੇ ਮੋਟੇ,
ਜਿਹੜਾ ਤਾਂ ਹੈਗਾ ਮਾੜਾ ਮੋਟਾ ਸਬਰ ਸਬਰ ਵਾਲਾ, ਉਹ
ਸਬਰ ਵਾਲਾ।
ਠੀਕ ਹੈ।
ਤਾਂ ਕਰ ਜਾਂਦਾ, ਨਹੀਂ ਤਾਂ।
ਨਹੀਂ ਛੇਤੀ ਉੱਜੜਦੇ ਆ ਇਹ।
ਸਿਆ ਛੇਤੀ ਛੇਤੀ, ਸਹੀ ਗੱਲ ਆ।
ਉਹੀ ਹੈ ਨਾ ਵੀ ਹੁਣ ਜੀ ਪਾ ਪੈਸੇ ਹੈ, ਮੰਨ ਲਓ ਤੂੜੀ ਦਾ
ਠੀਕ ਨੀ ਗੱਲ
ਪੈਸੇ ਪੈਸੇ ਕਮਾਉਣੇ ਬਾਈ, ਸਿਆਣੇ ਬੰਦੇ ਕਹਿੰਦੇ ਪੈਸੇ ਕਮਾਉਣੇ ਸੌਖੇ ਆ, ਸਾਂਭਣੇ ਔਖੇ।
ਕੋਠਾ ਕੋਠਾ ਭਰਿਆ ਵਾ ਹੁੰਦਾ। ਹਾਂ
ਸਾਹਮਣੇ ਬਹੁਤ ਔਖੇ ਆ
ਸਾਹਮਣੇ ਔਖੇ ਆ।
ਉਹੀ ਹੈ ਨਾ ਵੀ ਜਿਹੜਾ ਤੂੜੀ ਦਾ ਕੋਠਾ ਭਰ
ਸਾਂਭ ਨਹੀਂ ਹੁੰਦੇ। ਆ ਗੱਡੀ
ਐਕਣੀ ਵੀਰੇ
ਲਾਉਂਦੇ ਆ, ਇੱਕ ਟੋਕਰੀ ਉਹ ਖਤਮ ਕਰੀ ਜਾਂਦੀ ਆ, ਉਹ
ਵਾਲੇ ਨੂੰ ਕਹਿ ਦੇਣਾ ਤਾਂ ਦੱਬ ਲਾ ਕੇ ਗੱਡੀ।
ਹੈ ਵੀਰੇ,
ਉਹੀ ਕੰਮ ਆ ਆਪਣਾ।
ਹਾਂ
ਐਕਣੀ ਇੱਜ਼ਤ ਬਣਾਉਣੀ ਸੌਖੀ ਆ, ਸਾਹਮਣੇ ਔਖੀ ਆ।
ਹਾਂ,
ਇੱਜ਼ਤ ਦਾ ਵੀ ਇਦਾਂ ਹੀ ਆ।
ਹਾਂ
ਹਰੇਕ ਕੰਮ ਆ, ਕੋਈ ਵੀ ਗੱਲ ਆ,
ਸਾਰੀ ਉਮਰ ਲਾਈਨ ਦੀ ਬਣਾਉਂਦੇ ਨੂੰ, ਇੱਕ ਮਿੰਟ ਮਾ ਬੰਦਾ ਹੋ ਜਾਂਦਾ,
ਹਾਂ
ਇੱਕ ਮਿੰਟ ਮਾ ਬੰਦੇ ਦੀ ਉਹ ਜ਼ੀਰੋ ਹੋ ਜਾਂਦਾ।
ਜ਼ੀਰੋ ਹੋ ਜਾਂਦਾ।
ਕੋਈ ਉਹੋ ਜਿਹਾ ਕੰਮ ਕਰਦੇ ਤੂੰ।
ਹਾਂ, ਸਹੀ ਗੱਲ ਆ।
ਹਾਂ,
ਇਹ ਜੱਦੇ
ਹਾਂ,
ਹਾਂ, ਨਾ ਨਾ,
ਇਹ ਅੱਜ ਦੀ ਦੁਕਾਨ ਹੈ ਇਹ।
ਮੈਨੂੰ
ਹਾਂ
ਸਾਰੀ ਸਾਰੀ ਜ਼ਿੰਦਗੀ
ਵੀ
ਮੈਂ ਕਹਿੰਦਾ ਸਾਲੇ
ਲੰਘ ਗਈ।
ਹਾਂ।
30 ਦਾ ਤੇ ਤੇਰਾ ਤਕਰੀਬਨ ਅਸੀਂ 12 12 13 13 ਸਾਲ ਟਰੈਕਟਰ ਰੱਖ
ਪਹਿਲਾਂ ਬਜ਼ੁਰਗਾਂ ਦੀ ਪਹਿਲਾਂ ਤੁਹਾਡੇ ਬਜ਼ੁਰਗ ਬਹਿੰਦੇ ਤੇ।
ਮੈਂ ਇਹਨਾਂ ਦੇ ਡੈਡੀ ਪਤੇ ਵੀ ਲੈ ਕੇ ਜਾਂਦੇ ਰਹੇ।
ਹਾਂ।
ਅਸੀਂ ਜੱਦੇ ਸਰਦਾਰ ਟਰੈਕਟਰ ਦਾ ਜੱਦੇ ਆਉਂਦੇ ਸੀ।
ਹਾਂ,
ਅੱਛਾ, ਜਿੱਦੇ ਆਉਂਦੇ ਆ।
ਵੀਰੇ ਚੱਲਦੀ ਬਹੁਤ ਹੈ ਨਾ ਬੈਟਰੀ।
ਜਿਹੜੇ ਇੱਕ ਹੈ ਜਾਂਦੇ, ਪਤਾ ਨਹੀਂ ਕਿੰਨੀਆਂ ਬੈਟਰੀਆਂ ਰੱਖ ਲੈਣੀਆਂ
ਹਾਂ
ਹਾਂ ਹਾਂ, ਆਪੇ
ਹੈ ਕਿ ਨਹੀਂ।
ਐਮਰੋਨ ਦੀ ਬੈਟਰੀ
ਤਿਆਰ ਕਰਦੇ ਆ ਇਹ,
ਹਾਂ ਹਾਂ, ਸਾਰਾ
ਬੜੇ ਵੀਰੇ
ਇਹਨਾਂ ਦੀ ਫੈਕਟਰੀ ਆਪਣੀ।
ਸਾਰਾ ਕੁਝ ਆਪ
ਵਧੀਆ, ਪੁਰਾਣੀ ਗੱਡੀ
ਹਾਂ,
ਤਿਆਰ ਕਰਨਾ ਇਹਨਾਂ ਦਾ।
ਦਾ ਚੱਕਰ
ਸਾਰੀ ਬਾਈ ਪਿਆ ਇਹਨਾਂ ਇਨਵੇਟਰ ਲਾਉਣੇ ਕਿਸੇ ਨੇ। ਹਾਂ ਪਈਆਂ ਬੈਟਰੀਆਂ। ਮਾਮਾ ਤੇਰੇ ਵਾਲੀ ਬੈਟਰੀ ਕਿੰਨੇ ਰੱਖ ਹੋਈਆਂ?
ਮੇਰੇ ਕੋਲ ਗਾਰੰਟੀ ਦੀ ਇੱਕ ਬੈਟਰੀ ਸੀ, ਥੋੜੀ ਜਿਹੀ ਖਰਾਬ ਕਰਤੀ। ਫਿਰ ਇਹਨਾਂ ਨੇ ਮੈਂ ਕੱਲ ਖੜਾ ਗਿਆ ਤਾ ਸਕੂਟਰੀ, ਫਿਰ ਇਹ ਕਹਿੰਦੇ ਵੀ ਅਸੀਂ ਆਪੇ ਉਹ ਕਰ ਦੇਣੇ ਆ।
ਹਾਂ।
ਫਿਰ
ਅੱਛਾ।
ਦੇਖ ਕੇ ਲਾ ਦੇਣੇ ਸਾਈਡ
ਰਿਸ਼ਤੇਦਾਰਾਂ ਦਾ ਹੋਰ ਕਿਆ ਫਾਇਦਾ ਜੀ ਆਪਾਂ ਨੂੰ।
ਹਾਂ ਅੱਛਾ ਅੱਛਾ
ਹਾਂ ਜੀ, ਫਿਰ ਇਹਨਾਂ ਨੇ ਆਪੇ ਉਹ ਕਰਕੇ ਉਹ ਕਰਤੀ।
ਅੱਛਾ।
ਉਹ ਕਹਿੰਦੇ ਜੀ ਵੀ ਇੱਕ ਬੈਟਰੀ ਮੈਂ ਖਰਾਬੀ ਸੀ ਥੋੜੀ ਜਿਹੀ, ਉਹ ਬਦਲਤੀ ਇਹਨਾਂ ਨੇ।
ਹਾਂ ਨਾ ਨਾ ਠੀਕ ਹੈ ਠੀਕ ਹੈ।
ਹਾਂ ਜੀ।
ਪੁਰਾਣੀ ਤਾਂ ਭੇਜੋ ਬੈਟਰੀ ਫਿਰ ਤਾਂ ਹੀ ਪਤਾ।
ਸਕੂਟਰੀ
ਚੱਲ ਦੇਖ ਤਾਂ ਤੇਰੀ ਸਕੂਟਰੀ ਦਿਖਾਈ ਮਾੜੀ ਜਿਹੀ।
ਬੈਟਰੀ ਵਾਲੀ
ਚਾਹ ਮੰਗਾਈਏ ਚਾਹ?
ਸਕੂਟਰੀ ਨਹੀਂ, ਚਾਹ ਚੂ ਨਹੀਂ ਪੀਣੀ ਬਾਈ ਕੁਛ, ਠੰਡਾ ਤਾਂ ਪੀਤਾ ਹੋਣਾ
ਹਾਂ ਹਾਂ ਦੇਖ ਲੈ ਜੀ ਪੀਣੀ ਆ।
ਆਹ
ਇੱਧਰ ਆ।
ਬਾਤ ਹਜਮ ਹੋ ਜਾਂਦੀ ਹੈ। ਆਹ
ਆ ਇਹਦੇ ਚ ਰਖਾਈ ਆ।
ਆ ਚਾਰਜ ਪਰ ਲਾਤੀ ਤੀ ਜੀ।
ਅੱਛਾ,
ਬ੍ਰੇਕਾਂ ਹੈਗੀਆਂ ਸਾਡੀਆਂ ਤਾਂ ਬਿਨਾਂ ਬ੍ਰੇਕਾਂ ਦੇ ਆਈ ਹੈ।
ਹਾਂ ਜੀ, ਬ੍ਰੇਕਾਂ ਸਾਰਾ
ਬਿਨਾਂ ਬ੍ਰੇਕਾਂ ਤੇ ਆਈ ਆ।
ਬਹੁਤ ਹੌਲੀ ਆਏ ਆ।
ਕੋਈ ਨਾ, ਇੱਥੇ ਲੈਦਰ ਪਵਾ ਲੰਮੇ।
ਹੁਣ ਨਹੀਂ, ਹੁਣ ਤਾਂ ਟਾਈਮ ਨਹੀਂ ਹੈਗਾ ਇੰਨਾ।
ਹੁਣ ਤਾਂ ਟਾਈਮ ਹੀ ਨਹੀਂ ਹੈਗਾ। ਹੁਣ ਤਾਂ ਸਾਡੇ ਲੈਦਰ ਪੈਣੇ ਤੇ ਜੇ ਕਿਸੇ ਮੇ ਵੱਜ ਜਾਂਦੀ ਹੈ।
ਇਹ ਤਾਂ ਕਾਕੂ ਆਈ ਚਲਾਈ ਗਿਆ।
ਬਾਇਓ ਚ ਆਈ ਜਾਂਦਾ ਮੈਂ ਤਾਂ ਆਊਗਾ ਉਹੀ ਇਹਨੂੰ ਵੀ ਚੱਕਿਆ ਚਲਾਈ
ਉਹੀ ਤਾਂ ਹੈ।
ਉਹਨਾਂ ਦੇ ਹੱਥ ਲੱਗੀ ਵੀ ਹੈ, ਹੱਥ ਲੱਗੀ ਵੀ ਹੈ।
ਹੈਂ, ਉਹਦੇ ਹੱਥ ਲੱਗੀ ਵੀ ਆ।
ਹਾਂ, ਉਹਨੇ ਕਿਤੇ ਹੌਲੀ ਚਲਾਉਂਦਾ ਨਾ।
ਹਾਂ ਚੱਲ ਦੇਖਦੇ ਆਪਣੇ ਵਾਲੀ।
ਆਹ ਦੇਖੋ ਬੈਟਰੀਆਂ ਕਿੰਨਾ ਉਹ
ਆ ਪਈਆਂ ਪੁਰਾਣੀਆਂ ਬਾਈ ਬੈਟਰੀ ਲੱਤੀ ਜਾਂਦੀ ਉਰੇ ਨਾ। ਪੁਰਾਣੀ ਬਾਈ ਜਿਹੜੀ ਮਰਜ਼ੀ ਕੰਪਨੀ ਦੀ ਹੋਵੇ ਬੈਟਰੀ। ਅੱਛਾ
ਚੱਲ ਆਦਾ ਗੰਨੇ ਵਾਲਾ ਵੀ ਹੋ ਜੂ।
ਚੱਲ ਠੀਕ ਆ।
ਨਹੀਂ, ਜੇ ਪੈਰ ਰੱਖ ਦੂੰਗਾ ਮਾੜਾ ਜਿਹਾ ਕਰ
ਕਿੰਨਾ ਟਾਈਮ ਕੱਢਤਾ ਮਾਮਾ ਨੇ ਬੈਟਰੀਆਂ ਨੇ?
ਇਹਨਾਂ ਨੇ ਮੇਰੇ ਪਾਸ 2.5 ਸਾਲ ਦੇ ਮੈਂ ਕੱਢਤੇ ਆ।
2.5 ਸਾਲ ਹੈ
ਹਾਂ, ਪਰ ਇਹ ਹੈ ਨਾ ਵੀ ਇਹਨੂੰ ਚਾਰਜ ਕਰੀ ਜਾ, ਚਲਾਈ ਜਾ। ਜੇ ਆਪਾਂ ਬੰਦ ਕਰਕੇ ਰੱਖ ਦਿੰਦੇ ਫਿਰ ਬੈਟਰੀਆਂ ਖਰਾਬ ਹੁੰਦੀਆਂ।
ਵਿੱਚੇ ਹੈ ਜਾਂ ਸਟਾਰਟ ਨਹੀਂ ਕਰਨੀ
ਆਹੋ ਯਾਰ, ਸਟਾਰਟ ਨਹੀਂ ਕਰਨੀ ਫਿਰ।
ਹਾਂ,
ਵਿੱਚ।
ਹੁਣ ਜੇ ਤੂੰ ਟਰੈਕਟਰ ਦੇ ਵਾਲੇ ਕੰਮ ਹੈ ਜਾਂ
ਹਾਂ
ਟਰੈਕਟਰ ਵਾਲਾ ਉਹੀ ਆ, ਜਿਹੜੀ ਮਰਜ਼ੀ ਮਸ਼ੀਨਰੀ ਆ।
ਸਲਫੇ ਨਹੀਂ ਮਾਰਨੀ ਆਪਣੀ, ਉਹਨਾਂ ਘੱਟ ਟਾਈਮ ਕੱਢਣਾ ਹੈ, ਹੈ ਕਿ
ਹਾਂ ਘੱਟ ਕਰਨਾ।
ਹਾਂ ਜੀ,
ਨਹੀਂ?
ਜਿਹੜੀ ਚੀਜ਼ ਚੱਲਦੀ ਰਹਿੰਦੀ ਵਧੀਆ ਰਹਿੰਦੀ ਆ।
ਲੈ ਉਹਦਾ ਫਰਕ ਰਹਿੰਦਾ ਆਪਣਾ ਆਉਣਾ ਜ਼ਰੂਰੀ ਹੈ।
ਕਿਹਨੇ ਚਾਰਜ ਵੀ ਹੋਣਾ ਫਿਰ, ਨਹੀਂ ਨਾ
ਹੋਰ
ਉਹਨੇ ਚਾਰਜ, ਹਾਂ, ਡੈਡ ਹੋ ਜਾਂਦੀਆਂ।
ਡੈਡ ਹੋਣਾ ਪਈਆਂ ਪਈਆਂ ਨੇ ਹੈਨਾ।
ਹੁਣ ਕੰਟਰੋਲ ਜਿਹੜਾ ਆਪਣਾ ਦਵਾਈ ਵਾਲਾ ਪੰਪ ਤਾਂ ਰੋਡੇ ਪਾ ਐਂ ਪਿਆ ਰਿਹਾ ਮੇਰੇ ਵਾਲਾ ਇਹਦਾ ਇਕੱਠਿਆ,
ਹਾਂ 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 ਪਏ
ਬੈਟਰੀ ਪਈ ਦੇ ਡੇਟ ਹੋ ਗਈ ਉਹਦੀਆਂ।
ਐਂ ਡੈਡ ਹੋ ਗਈਆਂ, ਹੁਣ ਦੁਬਾਰਾ ਰਖਾਈਆਂ।
ਦੀ ਆ। ਇਹਦਾ ਫਾਇਦਾ ਯਾਰ ਬੈਟਰੀ ਆ ਇਹਦੀ ਵਾਲੀ ਬੈਟਰੀ ਵਾਲੀ ਸਕੂਟਰੀ ਦਾ ਫ੍ਰੀ ਕਰ ਗਿਆ ਤੂੰ ਤਾਂ ਹੈ ਮਾਮਾ।
ਹਾਂ ਹਾਂ,
30 2.5 ਸਾਲ ਹੋ ਗਏ, 2.5 ਸਾਲ ਫਰੀ ਹੋ ਗਈ ਹੈ।
2.5 ਸਾਲ ਹੋ ਗਏ।
30,000 ਕਿਲੋਮੀਟਰ ਚੱਲ ਗਏ।
ਤੇ ਪਿੰਡ ਕਿੱਥੇ ਤੇ ਆਉਂਦਾ ਰਿਹਾ ਇਹ
ਪਿੰਡ ਦੇ ਲੈ ਮਾਮੇ ਦਾ ਨਿਊ ਚੰਡੀਗੜ੍ਹ ਮਾ।
ਫੇਰ?
ਉੱਥੇ ਤੇ ਉਰੇ ਨੂੰ ਆ ਜਾਂਦੇ ਨੇ ਖੇਤਾਂ ਨੂੰ।
ਹਾਂ ਮੈਂ ਦੇਖਿਆ ਸਪੀਡ ਵੀ ਬਥੇਰੀ ਆ ਇਹਦੀ ਯਾਰ।
ਹਾਂ, ਸਪੀਡ ਬਹੁਤ ਹੈ।
ਨੇਤਰ ਹੀ ਕਿੰਨਾ ਵਜਨ ਉਹਨਾਂ ਮਾ, ਤਿੰਨ ਤਿੰਨ ਜਾਣੇ ਦੇ ਲਾ
ਤਾਂ ਉਹ ਲੋਕ
ਹਾਂ, ਉਹ ਹੈ ਫਾਇਦਾ ਹੀ ਆ, ਬਹੁਤ ਫਾਇਦਾ।
ਜਾਂਦੇ ਬਹਿ ਕੇ, ਕੋਈ ਫਰਕ ਨਹੀਂ ਹੈਗਾ ਹੈ। ਫਾਇਦਾ ਬਹੁਤ ਹੈ ਬਾਈ। ਚੱਲ ਆ ਗਈਆਂ ਬਾਈ ਬੈਟਰੀਆਂ ਆਪਣੀਆਂ।
ਦੇਖੂਗੇ ਤਾਂ ਜਾ
ਅੱਧਾ ਘੰਟਾ ਵੇਟ ਕਰਨੀ ਪਈ ਹੈ।
ਭਾਈ। ਗਾਇ ਦੀ ਗੱਲ ਮਾਲ ਚੱਕ ਹੋ ਜਾਂਦਾ,
ਹਾਂਜੀ, ਬਹੁਤ ਉਹ ਹੈ,
ਹੈ
ਗਾਇ ਦੀ ਗੱਲ ਚੱਲ ਜਾਂਦਾ।
ਹੂੰ ਕੀ ਬਾਈ ਮਾਰਕੀਟ ਬਣੀ ਵੀ ਪੁਰਾਣੀ ਸ਼ਾਪ ਔਰ ਇਹ
ਉਹ ਤੇਰੇ ਸਾਹਮਣੇ ਗਾਇ ਦਾ ਬੈਟਰੀ ਕੈਨੀਆਂ ਬੈਟਰੀ ਚਲੇ ਗਈਆਂ।
ਮਾੜੀ ਖੜਤ ਪੈਂਦੀ, ਆਉਂਦੇ ਵੀ ਮੋਟਰਸਾਈਕਲ ਚੱਕ ਕੇ ਵੀ ਆਉਂਦੇ ਵੀ ਆ। ਇਹੋ ਜਿਹੀ ਗੱਲ ਨਹੀਂ ਨਾ ਕਿ ਮਾਰਕੀਟ ਬਣਾਉਣੀ ਉਹ ਔਖੀ ਬਹੁਤ ਆ।
ਨਾਲੇ ਹੋਰ ਗੱਲ ਹੈ,
ਬਹੁਤ ਔਖੀ ਹੈ।
ਹੈਂ
ਗੱਡੀ, ਟਰੱਕ, ਇਨਵੇਟਰ,
ਉਹ ਵੀ ਜਿਹੜੇ ਸਾਊ ਹੈ।
ਜੋ ਮਰਜੀ
ਮੋਟਰਸਾਈਕਲ, ਸਕੂਟਰੀ, ਜਿਹੜਾ ਕੋਈ ਮਰਜ਼ੀ,
ਹਾਂ,
ਜੋ ਮਰਜੀ ਹਰੇਕ ਕੁਛ ਮਿਲਣਾ ਬਾਈ ਉਰੇ,
ਹਰੇਕ ਬੈਟਰੀ ਮਿਲਣੀ ਹੈ।
ਜਿਹੜੇ ਮਰਜ਼ੀ ਦੀ ਲੈ ਲਓ।
ਜਿਹੜੇ ਮਰਜੀ ਦੀ। ਆ ਗਈਆਂ ਆਪਣੀਆਂ ਬੈਟਰੀਆਂ,
ਉਹ ਦੂਰ ਤੇ
ਆ ਗਈਆਂ ਬੈਟਰੀਆਂ ਬਾਈ। ਇਹਦੀ ਚੈਕਿੰਗ ਹੋ ਰਹੀ ਆ ਹੈ ਵੀਰੇ?
ਪਾਣੀ ਪੂਰਾ ਕਰ ਲਓ।
ਅੱਛਾ ਪਾਣੀ, ਠੀਕ ਆ ਠੀਕ ਆ ਠੀਕ ਆ।
ਨਹੀਂ, ਕਿਹੜਾ ਜਿਹੜਾ ਫਾਲਤੂ ਪਾਣੀ ਉਹ ਕੱਢ ਰਹੇ ਹੈ ਕਿ ਚੈੱਕ ਕਰਨਾ ਸਾਰੀ ਚ? ਅੱਛਾ ਅੱਛਾ, ਠੀਕ ਆ, ਠੀਕ ਆ।
6 ਕਿ 7
ਇਹ ਮੁੰਡੇ ਕਿਹੜੇ ਆ?
50 16।
ਇਹ ਰਿਸ਼ਤੇਦਾਰ?
ਹਾਂ, ਮਾਸੜ ਦਾ ਭਾਣਜਾ ਰਾਜੇ ਦਾ।
ਮਾਸੜ ਦਾ ਬਾਈ ਭਾਣਜਾ ਇਹ। ਕਰਤਾਰਪੁਰ ਨੀ ਤੇਰਾ ਪਿੰਡ?
ਹਾਂ
ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤੁਸੀਂ ਇੱਧਰ ਕਿੱਧਰ?
IT ਲੱਗੀ ਹੋਈ ਇੱਥੇ।
ਅੱਛਾ, ਰੋਪੜ ਹੈ। ਠੀਕ ਆ, ਠੀਕ ਆ।
ਨਾ, ਆ ਚੱਲ, ਆ ਚੱਲਦੀ ਆ ਪੁਰਾਣੀ ਹੈ, ਠੀਕ ਹੈ, ਇੱਧਰ ਨਵੀਂ ਚ
ਬਲੀਨੋ ਦੀ ਬੈਟਰੀ।
ਨਾ ਨਾ, ਤੂੰ ਸਮਝਿਆ ਨਹੀਂ, ਉਹ ਤਾਂ ਚੱਲਣੀ ਓ ਆ, ਇਹ ਗਵਰਨਮੈਂਟ ਦੀ ਹੈ ਤਾਂ ਇਹ ਥੋੜੀ ਬੰਦ ਹੋਊਗੀ।
ਪੁਰਾਣੀ ਚ ਹੈ।
ਆ ਲੈ ਜਾਓ, ਇੱਕ ਟਾਇਰ ਲੈ ਜਾਓ, ਇੱਕ ਉਧਰੇ
ਦੇਖ ਲੈ ਬਾਈ ਨੂੰ, ਮੈਂ ਕਿਹਾ ਬਾਈ ਨੂੰ ਪੁੱਛੋ ਗਗਨ ਪੁੱਛ ਲੈ।
ਵੀਰ, ਟਾਇਰ ਦੱਸ ਇਹਨਾਂ ਨੂੰ।
ਹਾਂ,
ਹਾਂ ਹਾਂ, ਮੈਂ ਦੱਸਣ ਲੱਗਿਆ ਵੀਰ ਬਸ।
ਤੂੰ ਟਾਇਰ ਕਰਦੇ ਆ,
ਫੇ ਮਾਮਾ ਤੇਰਾ ਗਵਾਂਢੀ ਹੋਆ
ਪਤਾ ਹੈ ਦੁਕਾਨ ਦਾ?
ਇਹ ਬੰਦੇ ਆਪਣੇ ਹੀ ਆ।
ਹੈ?
ਬਣਾ ਲਓ ਵੀਡੀਓ, ਬਣਾ ਲਓ।
ਹਾਂ, ਬਾਹਰ ਨਹੀਂ, ਹਾਂ,
ਮੈਂ ਕਿਹਾ ਬੰਦੇ, ਇਹ ਬੰਦੇ ਆਪਣੇ ਹੀ ਆ,
ਨਹੀਂ, ਕਰਤਾਰਪੁਰ ਤੇ ਹੁਣ ਉਰੀ ਨੂੰ ਆਏ ਆ।
ਦੁਕਾਨ ਸਮਝਾ ਦੀ ਭਾਜੀ ਨੂੰ।
ਬੰਦੇ ਆਪਣੇ ਹੀ ਆ,
ਬੰਦੇ ਆਪਣੇ ਹੋਆ ਇਹ।
ਹਾਂ।
ਨਾ ਠੀਕ ਆ, ਠੀਕ ਆ।
ਉਹ ਬਲਜਿੰਦਰ
ਲੋ ਬਾਈ, ਮਾਸੜ ਦੇ ਭਾਣਜੇ ਨੂੰ ਪਾਉਣੇ ਟਾਇਰ। ਕਿਹੜੇ ਪਾਉਣੇ ਬਾਈ ਦੱਸ?
ਟੀ ਗੁੱਡੀ ਪਾਉਣੇ।
ਆਹ ਪਾਉਣੇ ਹੈ।
1000।
ਕਹਿੰਦਾ ਇਹਦੇ ਨਾਲ ਤਾਂ ਪਏ ਵੇ ਆ ਪਹਿਲਾਂ, ਹੁਣ ਐ ਗੁੱਡੀ ਵਾਲੇ ਪਾਉਣੇ ਆ।
ਅੱਛਾ, ਆਹ ਪਾਉਣੇ ਆ।
ਹਾਂ,
ਕਾਹਦੇ ਵੀ
ਆ ਕੱਸ ਲੈ,
ਕਾਹਦੇ ਗਿਆ ਘਾਸ
ਹੈ?
ਕੱਸ ਗਏ ਥੋੜੇ।
ਕੇ ਹੋਣੇ ਆ।
ਅੱਛਾ, ਐਨੀ ਚਲਾਈ ਆ।
ਨਾਲੇ ਚੰਡੀਗੜ੍ਹ ਦੇ ਨਾਲ ਪੈਸਾ ਜ਼ਿਆਦਾ ਬਾਈ, ਉਹ ਵੀ ਥੋੜੇ ਇਲਾਕੇ ਨਹੀਂ ਖੜਾ ਇੱਧਰ।
ਹਾਂ ਹਾਂ ਹਾਂ, ਇੱਕ ਆ ਮਾਮਾ ਖੜਾ ਕਰੋੜਪਤੀ।
ਇਹ ਵੀ ਲਾਇਆ ਗੱਲ 50 ਲੱਖ ਰੁਪਇਆ ਗੱਡੀ ਪਰ।
50 ਲੱਖ, 50 ਲੱਖ।
ਸ਼ੌਂਕ ਦਾ ਕਿਹੜੇ ਮੁੱਲ ਹੈ ਜੀ।
ਹਾਂ ਠੀਕ ਹੈ, ਕੋਈ ਮੁੱਲ ਨਹੀਂ ਹੈਗਾ।
ਇਹ ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ। ਮਸੋ ਮਹਾਰਾਜ ਨੇ ਦਿਨ ਦਿਖਾਏ ਆ।
ਹਾਂ ਹੋਰ
ਹਾਂ ਹੈ ਬਾਈ, ਇਹ ਵੀ ਭਾਗਾਂ ਨਾਲੇ ਮਿਲਦੇ ਆ। ਮਸੋ ਦਿਨ ਆਏ ਆ, ਵਧੀਆ। ਨਾ ਠੀਕ ਆ, ਠੀਕ ਆ।
ਹੁਣ ਦਾ ਰੇਟ ਤਾਂ ਹੋ ਗਣਾ ਉਰਲੇ ਪਾਸੇ ਨਹੀਂ ਨਾ
ਹੁਣੇ ਥੋੜਾ ਘਟ ਗਿਆ,
ਘਟ ਗਿਆ ਹੁਣ।
ਪੰਜ ਹੈਗਾ?
ਰਿਕੁਆਇਰ ਹੋਣੀ ਨਾ ਹੁਣ, ਉਹਦੇ ਕਰਕੇ ਘਟਿਆ ਵਾ।
ਨਹੀਂ, ਕਿੰਨਾ ਹੁਣ ਤੁਹਾਡੇ ਪੰਜ ਹੈਗਾ?
5 ਦਾ ਆਰਾਮ।
5 ਕਰੋੜ ਤਾਂ ਹੈਗਾ ਹੀ ਆ, ਬਹੁਤ ਹੈ।
ਬਹੁਤ ਹੈ।
ਇਹ ਬੈਠੇ 8 ਨੂੰ, ਇਹ 8 ਨੂੰ ਬੈਠੇ ਆ ਹੈ ਬਾਈ। ਇਹ ਕਹਿੰਦੇ 8 ਹੋ ਜੂਏ।
ਹੋ ਜਾਣੀ ਇੰਨੇ ਹਟ ਕੇ ਹੋ ਜੂਗੀ,
ਹਾਂ, ਹੋ ਜਾਣੇ।
ਹਾਂ,
ਹੁਣ ਤਾਂ ਰਿਕੁਆਇਰ ਹੋਣੇ ਕਰਕੇ ਥੋੜਾ ਰੇਟ ਡਾਊਨ ਹੋਇਆ ਵਾ,
ਅੱਛਾ ਅੱਛਾ।
ਹੁਣ ਨੋਟ
ਨਹੀਂ ਤਾਂ ਪਹਿਲਾਂ ਤਾਂ 6.5 ਤੇ ਵੀ ਗਿਆ ਵਾ।
ਹੂੰ। ਕੀ ਬਾਈ, ਅਸੀਂ ਰੋਜ਼ ਉੱਥੇ ਨੌਕਰੀ 'ਤੇ ਜਾਂਦੇ, ਸਾਡਾ ਵੀ ਮਨ ਖਰਾਬ ਹੁੰਦਾ ਦੇਖ ਕੇ, ਦੇਖ ਕੇ ਮਨ ਖਰਾਬ ਹੁੰਦਾ ਸਾਡਾ ਵੀ।
ਇਹ ਹਾਈ ਕੋਰਟ ਲੱਗਿਆ ਉੱਥੇ।
ਜੇ ਆਪਣੇ ਏਰੀਆ ਮੈਂ ਤਾਂ ਸ਼ਾਂਤ ਹੋ ਜਾਂਦਾ ਮਨ।
ਆਹੋ
ਹੈ ਹੈ
ਉਰਾਂ ਨੂੰ ਇਹਨੇ ਵਧਣਾ, ਹਾਂ, ਇੱਧਰ ਹੀ ਨੂੰ ਆ ਰਿਹਾ ਹੌਲੀ ਹੌਲੀ।
ਆਪਣੇ ਵੀ ਬਾਈ ਹੋ ਗਿਆ 50 ਲੱਖ।
ਆਹੋ, ਆਪਣੇ ਹੋ ਗਿਆ।
ਹਾਂ,
ਜੇ ਉਹ ਕਹਿੰਦੇ ਚੰਗਾ ਹੈਗਾ ਨਾ ਕਿਸੇ ਦੇ 5-4 ਕਿੱਲੇ ਇਕੱਠੇ ਮੋਟਰ ਲੱਗੀ ਹੋਈ ਆ, ਬਸ 50 ਦਾ ਰੇਟ ਹੋ ਗਿਆ ਉੱਥੇ।
ਜੇ ਅਸੀਂ ਜਾਂਦੇ ਨਾ ਉੱਥੇ, ਜੇ ਅਸੀਂ ਦੇਖਦੇ ਆ ਵੀ ਸਾਲਾ ਸਾਡਾ ਵੀ ਕਿੱਲਾ ਹੋਵੇ ਉਰੇ, ਅਸੀਂ ਵੀ ਮੁੰਦਰਾ ਪਾ ਕੇ ਘੁੰਮਣ ਲੱਗ ਜਾਈਏ।
ਉੱਧਰ ਦਾ ਵਾ ਖਤਮ ਹੈ ਜ਼ਮੀਨ ਜੀ, ਉੱਧਰ ਤਾਂ ਵਿਕ ਲਿਆ, ਉੱਧਰ ਨਹੀਂ
ਹੈਂ, ਉੱਧਰ ਬਾਈ ਵਿਕਲੀਆਂ ਹੁਣ ਮਿਲਦੀਆਂ ਨਹੀਂ ਹੈਗੀਆਂ।
ਅੱਗੇ ਜੇ ਅੱਗੇ ਜਾਂਦੇ, ਅੱਗੇ ਵੀ ਦੀ ਰੇਟ ਵਧੇ ਗਏ ਜੀ।
ਹਾਂ
ਅੱਗਾ ਮਿਲਦਾ ਤਾਂ 25-26 ਲੱਖ ਨੂੰ ਕਿੱਲਾ, ਹੁਣ ਮਿਲਦਾ 30।
ਹੈ ਬਾਈ, ਚਿੱਟਾ ਕੁੜਤਾ ਪਜਾਮਾ ਪਾ ਕੇ ਘੁੰਮਣੇ ਨੂੰ ਦਿਲ ਕਰਦਾ।
ਨਾ ਨਾ, ਘੁੰਮੇ ਨਾ ਕੰਮ ਕਰੇ।
ਕੰਮ ਕੰਮ ਕਰੇ ਹੈ।
ਹਾਂ, ਦੇਖ ਇਹ ਵੀ ਚੰਡੀਗੜ੍ਹ ਤੇ ਆਇਆ, ਦੇਖ ਲੈ।
ਹਾਂ, ਨਾ ਨਾ, ਸਿੰਪਲ ਸਾਦਾ
ਆਪਾਂ ਨੇ
ਹਾਂ ਨਾ ਠੀਕ,
ਸਾਦਾ।
ਨਹੀਂ ਕਦੀ ਹੋਰ ਨਹੀਂ ਹੈ ਕਿਆ
ਹਾਂ ਨਾ ਠੀਕ ਹੈ ਗੱਲ।
ਬਾਈ ਆ ਮਾਮੇ ਦੀ ਵੀ ਕਰੋੜਾਂ 'ਚ ਆਈ ਆ, ਪਰ ਇਹਨੇ ਹਵਾ ਨਹੀਂ ਕਰੀ, ਪੈਰ ਨਹੀਂ ਛੱਡੇ, ਪੈਰ ਨਹੀਂ ਛੱਡੇ, ਨਿਮਰਤਾ ਰੱਖੀ ਆ।
ਗੁਰੂ ਦੇ ਉੱਪਰ ਰਹੋ ਆਪਣਾ, ਬਾਬੇ ਉੱਪਰ ਭਰੋਸਾ ਰੱਖੋ।
ਹਾਂ, ਜੋ ਮੰਗੇ ਠਾਕੁਰ ਆਪਣੇ ਤਾਂ ਸੋਈ ਸੋਈ ਦੇਵੇ, ਦਈ ਜਾਂਦਾ ਥੋੜਾ ਥੋੜਾ ਕਰਕੇ।
ਹਾਂ, ਸੋਈ ਸੋਈ ਦਵੇ। ਹਾਂ, ਥੋੜਾ
ਹੈਂ, ਇਹ ਬਾਈ ਮਾਮੇ ਦੀ ਸਿਫਤ ਹੈ।
ਰੋਟੀ ਉਹ ਖਾਣੀ ਹੈ ਜੀ, ਗੈਲ ਤਾਂ ਕਿਸੇ ਨੇ ਕੁਝ ਨਹੀਂ ਲੈ ਕੇ ਜਾਣਾ, ਖਾਲੀ ਆਏ ਖਾਲੀ ਲੰਘ ਜਾਣਾ।
ਕੁਝ ਨਹੀਂ ਲੈ ਕੇ ਆਣਾ, ਖਾਲੀ ਜਾਣਾ, ਖਾਲੀ
ਜੋ
ਉੱਥੇ ਤੋਂ ਗਏ ਤੇ ਉਹਨੂੰ
ਖਾਲੀ।
ਮਰਜ਼ੀ ਬਣਾਈ ਜਾਓ।
ਹਾਂ ਹਾਂ
ਅੰਦਰ ਹੀ ਆਇਆ ਤੂੰ।
ਜਾਂ ਮਾਰਦੇ ਆ ਉੱਪਰ ਜਿਹੜੀ ਕਹਿ ਦਿੰਦੇ ਆ ਵੀ ਰੱਖ ਦੇ ਛਾਤੀ ਪਰ ਮੋਟਾ ਜਿਹਾ ਲੱਕੜ।
ਹਾਂ, ਉਹ ਕਹਿੰਦਾ
ਹਾਂ, ਇੱਕ ਇੰਨੀ ਕੁ ਕੁੱਜੀ ਮੈਂ ਪਾ ਕੇ ਲੰਘ ਜਾਂਦੇ ਆ।
ਵੀ ਛਾਤੀ ਮੇਰੇ ਤੇ ਜਲਣਾ।
ਨਹੀਂ, ਹਾਂ, ਛਾਤੀ ਨੂੰ ਜਦੀ ਕਹਿ ਦਿੰਦੇ ਆ, ਜਾਂਦੇ ਕਾ ਪਿੱਛੇ ਤੇ ਸਿਰ ਮਾ ਸੋਟਾ ਮਾਰਦੇ ਆ।
ਇਹਦਾ ਉੱਠਣਾ ਪਵੇ ਵੀ ਜੂਦਾ ਤਾਂ ਨਹੀਂ ਹੈਗਾ।
ਹਾਂ ਹਾਂ ਹਾਂ, ਵੀ ਉਹ ਨਾ ਹੋਵੇ ਵੀ ਉੱਠਣਾ ਖੜੇ।
ਉੱਠਣਾ ਕਿਹੜੇ,
ਹਾਂ, ਉਹਦੇ ਬਾਅਦ ਮੈਂ ਦੂਏ ਤੀਏ ਦਿਨ ਕੁੱਜੀ ਜੀ ਮੈਂ ਪਾ ਕੇ ਜਾ ਕੇ ਉੱਥੇ ਪਾਇਆ ਉਹਨੇ ਗੰਗਾ ਕੋਲ।
ਠੀਕ ਹੈ ਗੱਲ।
ਐਡੇ ਬੜੇ ਸਰੀਰ ਦੀ ਮੁੱਠੀ ਬਣ ਜਾਂਦੀ ਆ।
ਹਾਂ, ਉਹ ਕਰਕੇ।
ਇੱਕ ਹੋਰ ਵੀ ਆ, ਕਹਿੰਦਾ ਸਮੈਲ ਆਉਣਾ ਨਹੀਂ, 12 ਵਜੇ ਤੋਂ ਪਹਿਲਾਂ ਪਹਿਲਾਂ ਲਾ ਦੋ ਦਾਗ।
ਹਾਂ ਹਾਂ ਹਾਂ, ਬਸ ਭੋਗ ਪਾ ਕੇ ਜਦੀ ਮੁੜ ਕੇ ਤੂੰ ਕੌਣ ਮੈਂ ਕੌਣ, ਜਦੀ ਭੁੱਲ ਜਾ।
ਉਹ ਕਹਿੰਦਾ ਵੇਰਕਾ ਤੇ ਦੋ
ਬਾਅਦ ਮੈਂ ਦੇਖ ਫਿਰ ਬਾਅਦ ਮੈਂ ਪਤਾ ਕੀ ਕਰਦੇ ਆ, ਜੇ ਤੇ ਫੁੱਲ ਚੁਗਣੇ ਫਿਰ ਨੱਚਾ ਘਮਾਈ ਜਾਂਦੇ ਉਹਦੇ ਆਲੇ ਦੁਆਲੇ, ਕਿਤੇ ਨੱਠ ਨਾ ਜਾਵੇ, ਚੀਰੀ ਦੇ ਇਹਨੂੰ
ਹਾਂ
ਹਾਂ ਹਾਂ
ਵੀ ਨੱਚਾ ਰੋਕ ਲੂਗਾ ਇਹਨੂੰ।
ਨਾ ਇੱਕ ਬਾਈ ਹੋਰ ਆ, ਕਹਿੰਦਾ 2 ਕਿਲੋ ਵੇਰਕਾ ਘੀ ਫੜੋ, ਛਾਤੀ ਪਰ ਨੂੰ ਪਾਓ।
ਹਾਂ, ਇਹ ਹਾਂ, ਪਹਿਲਾਂ ਦੰਦੇ ਨਹੀਂ ਹੈ।
ਛਾਤੀ ਵਾਲਾ ਜਲਦੀ ਚੱਲਦੀ
ਪਹਿਲਾਂ ਹੁੰਦੇ ਨਹੀਂ ਗੱਲਾਂ
ਹਾਂ ਹਾਂ,
ਆਹ ਠੀਕ ਹੈ ਗੱਲ।
ਗੱਲਾਂ ਬਾਈ ਸੁਣ
ਪਹਿਲਾਂ ਕਿਸੇ ਨੂੰ ਕੁਛ ਨਹੀਂ ਦਿੰਦੇ ਹੈ।
ਪਹਿਲਾਂ ਕਹੀ ਜਾਂਦੇ ਮਹਿੰਗਾ ਹੈ।
ਕੁਛ ਨਹੀਂ ਦਿੰਦੇ।
ਜਾਂ ਮਰ ਜਾਂਦਾ ਬੰਦਾ, ਤੀਵੀਆਂ ਕਾ ਦੇਖਦੇ ਹੋ ਵਿੱਚ ਕਿਆ ਕਹਿੰਦੀਆਂ, ਜਦੀ ਇੱਕ ਤਾਂ ਕਦੇ ਕੂਕ ਮਾਰੀ ਜਾਂਦੀਆਂ, ਵਿੱਚ ਕਹਿ ਦਿੰਦੀਆਂ ਵੀ ਉਹ ਉੱਥੇ ਚਲੇ ਗਿਆ ਜਿੱਥੇ ਮਿੰਜਾ ਨਾ ਪੀੜੀ, ਜੂੰਦੇ ਨੂੰ ਦਿੰਦੇ ਨਹੀਂ ਹੈ।
ਹਾਂ ਹਾਂ
ਨਹੀਂ, ਆਪਾਂ ਮੈਂ ਸੱਚੀ ਦੱਸਦੇ
ਠੀਕ ਹੈ ਗੱਲ।
ਹਾਂ
ਨਾ ਪੱਕੀ ਗੱਲ ਹੈ ਬਾਈ, ਪੱਕੀ ਗੱਲ ਹੈ।
ਆ, ਮੈਂ ਦੇਖਿਆ ਬਾਈ ਐਰ ਫਿਰ ਪਿੱਛੇ ਤੇ ਐ ਸੂਟ ਫੜ ਕੇ ਭੈਣੇ ਕਿੱਥੇ ਤੇ ਲੈਂਦੇ ਆ।
ਹਾਂ।
ਹਾਂ ਹਾਂਜੀ, ਵੀ ਕਿਹੜੀ ਦੁਕਾਨ ਤੇ ਮੈਂ ਵੀ ਲਿਆਉਂਗਾ, ਵੀ ਇਹ ਪਿੱਛੇ ਉਹ ਕਰੀ ਜਾਣੀਆਂ ਚੁਗਲੀਆਂ।
ਨਹੀਂ, ਪਹਿਲਾਂ ਕਲਕਾਰੀ ਜੀ ਮਾਰਦੀ, ਇੱਕੋ ਲੱਖ ਆ ਕੇ ਭੁੱਬ ਜੀ ਮਾਰਦੀ ਆ।
ਹਾਂ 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 ਹਾਂ।
ਹੈਂ? ਹਾਏ ਹਾਏ ਮਾਮਾ, ਗੱਲਾਂ ਆਉਂਦੀਆਂ ਤੈਨੂੰ ਵੀ ਪੂਰੀਆਂ ਆ।
ਯਾਰ ਗੱਲਾਂ ਹੋਣੀਆਂ ਹੀ ਯਾਰ, ਗੱਲਾਂ ਵਾਲੀਆਂ ਪੈਸੇ ਨਾਲ ਆਉਂਦੀਆਂ ਹੁੰਦੀਆਂ।
ਦੇਖੋ ਆਪਾਂ ਨਹੀਂ, ਦੇਖੋ ਆਪਾਂ ਕਿਸੇ ਨੂੰ ਮਾੜਾ ਤਾਂ ਨਹੀਂ ਕਹਿੰਦੇ ਹੈਗੇ।
ਨਹੀਂ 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 ਨਹੀਂ, ਠੀਕ ਆ, ਮਜ਼ਾਕ ਕਰਦੇ ਮਾਮਾ ਤੈਨੂੰ ਅਸੀਂ ਤਾਂ।
ਹਾਂਜੀ ਹਾਂਜੀ,
ਨਾ ਤਾਂ ਠੀਕ ਹੈ ਗੱਲ, ਪੱਕੀ ਹੈ ਬਾਈ।
ਹਾਂ ਹਾਂ, ਪੱਕੀ ਗੱਲ ਆ।
ਵੀ ਆ
ਕਹਿੰਦਾ ਜੂੰਦੇ ਜਾਂਦੇ ਇਹਨੂੰ ਘੀ ਨਹੀਂ ਦੇਣਾ, ਮਰੇ ਤੇ ਘੀ ਲਾਈ
ਹਾਂ
ਹਾਂ ਹਾਂ, ਫਿਰ ਕੀ
ਜਾਣਾ ਉੱਪਰ।
ਹਾਂ
ਉਹ ਬੁੜਿਆ ਮਰਨਾ ਤਾਂ ਖੰਘ ਖਾ ਕਰਾ ਕੇ ਐਂ ਦੱਸਦੇ ਆ,
ਖਵਾ ਦਿੰਦੇ ਆ। ਹਾਂ ਹਾਂ,
ਹਾਂ।
ਤੇ 2-3 ਕਿਲੋ ਡੋਲ ਦਿੰਦੇ ਆ।
ਕੁਝ ਨਹੀਂ ਹੈ, ਚੱਕ ਕੇ ਚਾਰ ਜਣੇ ਜਾ ਜਦੀ ਰੱਖਿਆ ਉਹਨੇ ਪਾਥੀਆਂ ਨੂੰ।
ਠੀਕ ਆ, ਦੇਖ ਬੈਟਰੀ
ਹਾਂਜੀ।
ਦੇਖੀਏ ਬਾਈ, ਚੱਲ ਹੋ ਗਿਆ ਰੈਡੀ। ਕਿੱਧਰ
ਆਹੀ ਆਹੀ
ਆਹੀ ਆ, ਰੇਡੀਓ ਆ।
ਲਿਆ ਫਿਰ ਇਹਦੇ ਹੁਣ ਗਾਰੰਟੀ ਕਾਰਡ ਚੱਲ।
ਚੱਲ ਚੱਲ ਚੱਲ, ਗਾਰੰਟੀ ਕਾਰਡ ਲਈਏ ਫਿਰ। ਲੋ ਬਾਈ,
ਮੈਨੂੰ ਚੈਨਲ ਦਾ ਨਾਮ ਵੀ ਦੱਸ ਦਿਓ ਫਿਰ ਮੈਂ ਵੀ ਦੇਖ ਲਵਾਂ।
ਚੈਨਲ ਦਾ ਤੁਹਾਨੂੰ ਨਾਮ ਦੱਸ ਦਿੰਦੇ ਆ। ਗਾਰੰਟੀ ਕਾਰਡ ਲੈਣ ਲੱਗੇ ਹੁਣ ਆਪਾਂ। 2 ਸਾਲ ਦੀ ਵੀਰੇ ਗਾਰੰਟੀ।
ਨਾਮ ਕਿਆ ਬਾਪੂ ਦਾ ਨਾਮ ਕਿਆ ਹੈ?
ਕਸ਼ਮੀਰ ਸਿੰਘ।
ਚਾਹ ਪਾਣੀ ਪੀ ਲਿਆ?
ਹਾਂ ਹਾਂ, ਪੀ ਲਿਆ ਪੀ ਲਿਆ ਪੀ ਲਿਆ।
ਪੀ ਲਿਆ, ਪੀ ਲਿਆ।
ਐਡਰੈਸ ਵੀ ਦੱਸ ਦੇ ਵੀਰੇ ਆਪਣਾ ਹੁਣ, ਜੇ ਕੋਈ ਕਿਸੇ ਨੇ ਆਉਣਾ ਸਾਡੀ ਵੀਡੀਓ ਦੇਖ ਕੇ।
ਐਡਰੈਸ ਵੀਰ ਆ ਦੇਖੋ, ਆਹ ਰੋਪੜ ਪੁਰਾਣੇ ਬੱਸ ਅੱਡਾ ਨੇੜੇ ਆ। ਬਿਲਕੁਲ ਪੁਰਾਣੇ ਬੱਸ ਅੱਡੇ ਦੇ ਵਿੱਚ ਆ।
ਹਾਂਜੀ ਹਾਂਜੀ,
ਹੀਰਾ ਬੈਟਰੀ ਐਂਡ ਟਾਇਰ, ਜਦ ਮਰਜ਼ੀ।
ਪੁਰਾਣੀ, ਹਾਂ ਬਹੁਤ ਪੁਰਾਣੀ ਦੁਕਾਨ, ਹਾਂ ਬਹੁਤ ਲੋਕਲ ਤਾਂ ਜਾਣਦੇ ਹੋ ਆ, ਜੇ ਕਿਸੇ ਨੇ ਬਾਹਰ ਨੇ ਆਉਣਾ ਵੀ ਹਨਾ।
ਪੁਰਾਣੀ ਦੁਕਾਨ ਆ, ਪਤਾ ਹੀ ਆ ਵੈਸੇ ਰੋਪੜ ਦਾ ਲੋਕਲ ਦਾ ਸਾਰਿਆਂ ਨੂੰ। ਹਾਂ ਚਲੋ, ਹਾਂ ਬਾਹਰ ਤੇ ਆਉਣਾ, ਨੇੜੇ ਓਵਰਬ੍ਰਿਜ ਆ, ਪੁਰਾਣਾ ਬੱਸ ਅੱਡਾ ਮੇਨ ਲੋਕੇਸ਼ਨ।
ਹਾਂ ਹਾਂ, ਠੀਕ ਆ ਵੀਰੇ। ਲੋ ਬਾਈ, ਬੈਟਰੀ ਤੇ ਰੱਖਤੀ, ਚੈੱਕ ਕਰਕੇ ਦੇਖਣੀ ਹੁਣ ਲਾ ਕੇ ਆਹ ਟਰਮੀਨੇਟ। ਹੋਰ ਬਾਪੂ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ। ਬਸ ਠੀਕ ਹੈ ਜੀ। ਆਹ ਇਹਨੂੰ ਜਿਹੜੀ ਜਰਦੀ ਆ ਲੱਗੀ ਹੋਈ ਨਾ, ਉੱਡੀ ਜਿਹੀ ਲੱਗੀ ਹੋਈ ਆ, ਪਾਣੀ ਦੇ ਵਿੱਚ ਇਹਨੂੰ ਡੋਬ ਦੇ ਥੋੜ੍ਹਾ ਪੰਜ ਪੰਜ ਚਾਰ।
ਇਹ ਬਾਈ ਆਪਾਂ ਬਾਪੂ ਨੂੰ ਪਤਾ ਕਾਹਤੇ ਬੁਲਾਇਆ? ਬਾਪੂ ਨੇ ਕਾਰੀਗਰ ਆ। ਬਾਪੂ ਕਿੰਨੇ ਸਾਲ ਕੰਮ ਕਰਿਆ?
ਮੈਂ ਪੰਜਾਬ ਮੋਟਰ ਵਿੱਚ ਕਰਿਆ ਜੀ 10 ਸਾਲ ਕੰਮ।
10 ਸਾਲ ਸਿਰੇ ਦਾ ਮਕੈਨਿਕ ਦਾ ਬਾਪੂ, ਸਿਰੇ ਦਾ।
ਏਜੰਸੀ ਮਰਸਡੀ ਦੀ ਏਜੰਸੀ ਤੀ ਜੀ, ਮੈਂ ਉੱਥੇ ਇਲੈਕਟ੍ਰੀਸ਼ਨ ਤਾ ਜੀ।
ਹੂੰ ਹੂੰ
ਹਾਂ ਜੀ। ਬਾਕੀ ਇਹ ਆਏ ਨੂੰ ਜਿਹੜੀ ਉੱਡੀ ਜਿਹੀ ਲੱਗੀ ਹੋਈ ਆ, ਪਾਣੀ ਪਾਣੀ ਦੇ ਵਿੱਚ, ਗਰਮ ਪਾਣੀ ਵਿੱਚ, ਉਹ ਦੂਏ ਵਿੱਚ 5-7 ਮਿੰਟ ਇਹਨੂੰ ਡੁਬੋ ਦੇ ਦੋਵਾਂ ਨੂੰ।
ਹੂੰ, ਗਰਮ ਪਾਣੀ 'ਚ। ਹੂੰ, ਅੱਛਾ। ਹੂੰ,
ਫਿਰ ਇਹਦੇ ਪਰ ਲਾ ਕੇ ਆਹ ਗਰੀਸ ਲਾ ਹਾਂ, ਗਰੀਸ ਲਿਆ ਕੇ ਦੋਵਾਂ ਨੂੰ ਲਾ ਕੇ ਹੈਂ।
ਹਾਂ, ਗਰੀਸ ਲਾਉਣਾ। ਹਾਂ, ਲਿਆਂਦਾ ਗਰੀਸ ਵੀ ਪੁੜੀ 'ਚ ਆ। ਹੂੰ,
ਇਹ ਬਾਕੀ ਬੈਟਰੀ ਬਹੁਤ ਵਧੀਆ, ਇਹ 2 ਸਾਲ ਚੱਲਦੀ ਆ। ਇਹ ਸਾਡੇ ਟਰੈਕਟਰ 'ਚ ਰੱਖੀ ਹੋਈ ਆ, ਹੀਰੇ ਵਾਲਿਆਂ ਦੀ ਬੈਟਰੀ ਆ।
ਹਾਂ।
2 ਸਾਲ ਦੀ ਗਾਰੰਟੀ, ਚਲੋ 1 ਸਾਲ ਦੀ ਦਿੰਦੇ ਆ ਪਰ ਹਾਂ, 2 ਸਾਲ ਤੋਂ ਉੱਪਰ ਹੀ ਚੱਲਦੀ ਹੈ ਇਹ।
ਹੂੰ, ਨਹੀਂ, 2 ਸਾਲ ਦੀ ਲਿਖ ਕੇ ਦਿੱਤੀ ਮੈਨੂੰ ਨਾ। ਉੱਪਰੇ ਚੱਲਦੀ ਹੈ ਨਾ, ਵਧੀਆ ਨਾ।
ਹਾਂਜੀ ਹਾਂਜੀ।
ਹਾਂ ਦੇਖੋ ਹੀਰਾ ਬੈਟਰੀ।
ਬਾਕੀ
ਤੇ ਬਾਪੂ ਲਾ ਕੇ ਕਰੀਏ ਫਿਰ ਸਲਫ ਮਾਰੀਏ ਸਟਾਰਟ।
ਹਾਂਜੀ, ਪਹਿਲਾਂ ਪਾਣੀ ਲਿਆ, ਪਾਣੀ ਲਾ ਕੇ ਇਹਨੂੰ ਸਾਫ਼ ਕਰਕੇ ਫਿਰ ਇੱਥੇ ਗਰੀਸ ਲਾ ਕੇ।
ਠੀਕ ਹੈ।
ਬਾਕੀ ਇਹਦਾ ਪਾਣੀ 10 ਦਿਨ 15 ਦਿਨ ਮਹੀਨੇ ਵਿੱਚ, ਹੁਣ ਸਿਆਲ ਵਿੱਚ ਤਾਂ ਮਹੀਨਾ ਲੱਗ ਜਾਂਦਾ, ਬਾਕੀ ਰੋਹੀ ਵਿੱਚ 10-15 ਕੁ ਦਿਨ ਬਾਅਦ ਚੈੱਕ ਕਰਨਾ ਚਾਹੀਦਾ ਇਹ।
ਹੂੰ ਹੂੰ, ਚੈੱਕ ਕਰਨਾ ਚਾਹੀਦਾ, ਜ਼ਰੂਰੀ ਆ
ਹਾਂਜੀ ਹਾਂਜੀ ਹਾਂ, ਜ਼ਰੂਰੀ ਆ ਫਿਰ, ਨਹੀਂ ਫਿਰ ਬੈਟਰੀ 3 ਸਾਲ ਚੱਲੂਗੀ ਇਹ।
ਬਾਈ। ਫਿੱਟ ਕਰਕੇ ਫਿਰ ਤੁਹਾਨੂੰ ਦੱਸਦੇ, ਦਿਖਾਉਂਦੇ ਆ, ਠੀਕ ਨੀ? ਦੇਖਤਾ ਬਾਪੂ ਸਲਫ ਮਾਰ ਕੇ।
ਚਲੋ।
ਹਾਂ, ਨਿਊਟਰਲ ਆ। ਹਾਂ, ਬਣ ਗਈ ਗੱਲ ਹੈ। ਹੁਣ ਬਾਈ ਗੰਨਾ ਘਟਦੇ ਆਪਾਂ ਟਾਲ ਪਰ ਸਿੱਟਣਾ। ਗੰਨੇ ਦਾ ਕੰਮ ਆਪਣਾ ਚੱਲਦਾ, ਬਾਕੀ ਤੁਹਾਨੂੰ ਖੇਤ ਮਾ ਜਾ ਕੇ ਮਿਲਾਉਂਦੇ ਆ ਨਿੰਮੇ ਨੂੰ, ਬਾਪੂ ਨੂੰ। ਲੋ ਬਾਈ, ਆਪਾਂ ਆ ਗਏ ਟਰੈਕਟਰ ਲੈ ਕੇ, ਹੁਣ ਗੰਨਾ ਲੱਦਣਾ। ਕੱਲ੍ਹ ਦੇ ਲੱਗੇ ਪਏ ਆ। ਮਾਂ ਭੁੱਖ ਲੱਗੀ ਹੋਣੀ ਜੱਟ ਨੂੰ ਵੀ, ਚਾਹ ਲਿਆਂਦੀ ਨਾਲ।
ਹੋਰ ਹੋਰ ਦੋ ਪਹਿਲਾਂ ਤੇ ਰੇੜਾ ਭਰਿਆ, ਕੱਲ ਟਰਾਲੀ ਭਰੀ।
ਹਾਂ,
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਹੋਰ
ਕੱਲ ਟਰਾਲੀ ਭਰੀ ਅਸੀਂ।
ਹਾਂ,
ਇਹ ਕੱਲ ਟਰਾਲੀ ਭਰਤੀ, ਅੱਜ ਭਰਤਾ ਕੁਛ।
ਹਿੰਮਤ ਹੈ ਰੇ ਤਾਂ ਆਪਣੀ।
ਹਾਂ ਲੈ, ਅਸੀਂ ਰੇੜਾ ਭਰਿਆ, ਉਹ ਪੂਲੀ ਚੱਕਣੀ ਸੌਖੀ ਆ ਹਲੇ।
ਹਾਂ, ਹੋਰ ਹੁਣ ਤਾਂ ਹੀ ਬੀਜਦੀ ਹੋਣੀ ਹੈ ਨਾ ਕਣਕ ਉਰੇ।
ਉਹਦੇ ਚਾਚੀ ਲਾਈ ਹੋਈ ਆ ਵੱਢਣ, ਉਹ ਨਹੀਂ ਬੈਠਦੀ ਨਹੀਂ ਹੈਗੀ ਪੂਰਾ ਵੀ
ਪਾਣੀ ਲਾਇਆ ਵਾ ਨੇ।
ਨਹੀਂ ਨਹੀਂ, ਉਹ ਤਾਂ ਵਿਚਾਰੀ ਸਾਊ ਬਹੁਤ ਆ ਨਾ,
ਲੱਗੀ ਰਹੀ ਦੇਖ ਲੈ।
ਉੱਠਦੀ ਨਹੀਂ ਹੈਗੀ,
ਉੱਠਦੀ ਨਹੀਂ ਹੈਗੀ।
ਸਵੇਰ ਦੀ ਬੈਠੀ ਆ ਇੱਕ ਨਹੀਂ,
ਉਹਦਾ ਬੈਠੀ ਹੈ।
ਹਾਂ,
ਉਹ ਬੱਲੇ,
ਸਵੇਰ ਦੀ।
ਆ ਕਹਿੰਦੀ ਮੈਂ ਵੀ ਜਾਣਾ
ਉਹ ਮੈਂ ਕਹਿੰਦੀ ਤੂੰ ਵੀ ਆ ਗਿਆ। ਮੈਂ ਵਿੱਚ ਆ ਬੱਲੇ
ਆ ਜੀਤਾ ਕਿਹੜੇ ਬੈਠਦਾ,
ਹੈ।
ਬੱਲੇ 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 ਬੱਲੇ।
ਜੀਤੇ ਨਾਲ ਵੱਢਿਆ ਸਾਰਾ ਹੀ।
ਜੀਤਾ ਵੀ ਝੋਟਾ ਬੰਦਾ ਜੀਤੇ।
ਪਹਿਲਾਂ ਉਹ ਵੱਢਿਆ, ਆਹ ਵੱਢਿਆ, ਇੱਥੇ ਕਿਆਰਾ ਵੱਢਿਆ, ਫਿਰ ਆਹ ਵੱਢਿਆ, ਹੁਣ ਉਹ ਲੱਗਿਆ ਹੋਤਾ।
ਹੋਰ ਠੀਕ ਆ? ਹੂੰ, ਚੱਲ ਆਪਣਾ।
ਚਾਚੀ ਨੂੰ ਬੁਲਾ ਲੈ ਆਪਣੀ ਨੂੰ।
ਕੱਲ ਉਰੇ ਤੇ ਦੇਖ ਲੈ, ਇੱਥੇ ਲੱਗਿਆ ਜੀਤਾ ਪਰਸੋਂ।
ਹੂੰ,
ਇਹਨੂੰ 11 ਵਜੇ ਦੱਸਿਆ, ਜੇ ਤਾਂ ਕਹਿੰਦਾ ਸਾਜਰੇ ਦੱਸਿਆ ਤਾਂ ਸਾਰਾ ਨਿਬੜ ਜਾਣਾ ਤਾ।
ਮੇਰੇ ਤਾਂ ਕੱਲ੍ਹ ਦਿਹਾੜੀ ਨਾ ਪਾਸਪੋਰਟ ਦਫ਼ਤਰ 'ਚ ਲੰਘ ਗਈ, ਸਾਰਾ ਦਿਨ ਕੰਮ ਵੀ ਨਹੀਂ ਬਣਿਆ।
ਚੱਲ।
ਕੰਮ ਵੀ ਨਹੀਂ ਬਣਿਆ ਹੈਗਾ, ਸਾਰਾ ਹੀ ਦਿਹਾੜੀ।
ਮੇਰੇ ਕਿਆ ਪਹਿਲਾਂ ਹੋਇਆ।
ਹਾਂ।
ਉਹ ਮੇਰਾ ਆਧਾਰ ਕਾਰਡ ਪਰ ਉਹ ਸਪੈਲਿੰਗ ਕਹਿੰਦੇ ਕਿ ਉਹ
ਕਿਤੇ ਉਹ ਗਲਾਸ ਵੀ ਚੱਕ ਲਿਆ।
3 ਮਹੀਨੇ ਬਾਅਦ ਹੁਣ ਕਰਾ ਕੇ ਆਇਆ ਫੋਟੋ।
ਮੇਰੇ ਪਤਾ ਕਿਆ ਚੱਕਰ ਪਿਆ ਨਿੰਮੇ?
ਮੈਂ ਹੀ ਚੱਕ ਲਿਆ। ਹਾਂ।
ਮੇਰੇ ਨਾ ਉਹ ਕਹਿੰਦੇ ਪਾਸਪੋਰਟ ਪਰ ਵੀ ਸਰਦਾਰ ਦੀ ਫੋਟੋ। ਹਾਂ। ਚੱਲ ਖਿੱਚ ਲਈ, ਜਦ ਤੁਹਾਨੂੰ ਪਤਾ ਵੀ ਯਾਰ ਪੰਗਾ ਪਾਊਂਗਾ। ਹੈਂ, ਪਾਸ ਕਰਕੇ ਗਾਹਾਂ ਭੇਜਤੀ, ਕਹਿੰਦਾ ਵੀ ਉੱਥੇ ਡਾਕੂਮੈਂਟ ਜਮ੍ਹਾਂ ਕਰਾਇਆ, ਜਿਹਦੇ ਕੋਲ ਕਰਾਉਣ ਗਏ, ਕਹਿੰਦਾ ਆਧਾਰ ਕਾਰਡ ਪਰ ਤੇਰੀ ਰੋਡੇ ਦੀ ਹੈ। ਮੈਂ ਅਪਡੇਟ ਕਰਾ ਲੈਂਦੇ, ਮੈਂ ਅਪਡੇਟ ਕਰਾ ਲੈਂਦੀ। ਉਹ ਕਹਿੰਦਾ ਇਹ ਚੱਲਣੀ, ਤੇਰੀ ਰਸੀਦ ਨਹੀਂ ਚੱਲਣੀ। ਅੱਛਾ। ਹੁਣ ਅੱਧ ਵਿਚਾਲੇ ਕੰਮ ਰਹਿ ਗਿਆ, ਹੁਣ ਹਫ਼ਤੇ ਤੇ ਹੀ ਆਉਣਾ।
ਬਹਾਨੇ ਭਾਲਦੇ ਹੁੰਦੇ ਆ।
ਹੋਰ ਯਾਰ।
ਬਹਾਨੇ ਨਹੀਂ, ਉਹਨਾਂ ਦੇ ਵੀ ਜਿਹੜੇ ਰੂਲ।
ਚੱਲ ਨਿੰਮੇ, ਉਹਨਾਂ ਦੇ ਕਾਗਜ਼, ਉਹਦੇ ਉਹ ਹੈ, ਉਹਨਾਂ ਦਾ ਵੀ ਫਰਜ਼ ਬਣਦਾ ਨਾ।
ਫੇਰ ਗਾਹਾਂ ਹਰਾਸਮੈਂਟ ਹੁੰਦੀ ਹੈ।
ਹਾਂ।
ਬੰਦਾ ਜਾਂਦਾ ਨਾ ਕੋਈ।
ਚੱਲ ਗਾਹਾਂ ਨੂੰ। ਫੋਟੋ ਉਦੋਂ ਚੇਂਜ ਹੋ ਗਈ, ਪਰ ਅਪਡੇਟ ਹੋ ਗਿਆ, ਹੋ ਜਾਣਾ ਬਸ।
ਉਹ ਤੈਨੂੰ ਪਹਿਲਾਂ ਦੱਸਦਾ ਨਾ ਵੀ ਚੱਲ ਤੇਰੇ ਸਰਦਾਰ ਦੀ ਫੋਟੋ।
ਆ ਬਾਈ, ਤੀਆ ਸਾਲ ਲੱਗ ਗਿਆ ਬੂਟੇ ਨੂੰ ਆਪਣੇ ਨੂੰ, ਆ ਦੇਖੋ ਗੰਨੇ ਵਿੱਚ ਤੇ। ਆ ਜਨਵਰੀ ਚ ਲੱਗਣਾ, ਚਲੋ ਇੱਕ ਮਹੀਨਾ ਹੀ ਰਹਿ ਗਿਆ। ਆਹ ਦੇਖੋ ਬੂਟੇ ਬਾਈ, ਨਸਲ ਵਾਲੇ ਬੂਟੇ ਲਾਵੇ ਖੇਤ ਮਾ। ਆਪਾਂ ਨੇ ਖੇਤ ਗੰਨਾ ਵਿਹਲਾ ਕਰਤਾ, ਕੁਛ ਪਿੰਡ ਮਾ ਗੇਰਤਾ, ਕੁਛ ਇੱਥੇ ਟਾਲ ਟੂਲ 'ਤੇ ਗੇਰਤਾ ਤੇ ਕੁਛ ਆਪਾਂ ਨੇ ਡੰਗਰਾਂ ਨੂੰ ਪਾ ਲੈਣਾ। ਤੇ ਉਹ ਬਾਈ ਆਪਾਂ ਨੇ ਲਾਇਆ ਵਾ ਸੀਗਾ। ਰੋਟੀ ਹੈਗੀ ਆ ਟਰੈਕਟਰ 'ਚ ਪਈ ਉੱਪਰ, ਮੈਂ ਲੈ ਕੇ ਆਇਆ ਉੱਥੇ ਤੇ ਕੱਢੀ ਨਹੀਂ ਮੈਂ ਤਾਂ। ਹੈਂ, ਮੈਂ ਤੈਨੂੰ ਕਿਹਾ ਤਾਂ ਮੈਂ ਉਹਦੇ ਵਿੱਚ ਟਰੈਕਟਰ 'ਚ ਫਸਾਈ ਵੀ, ਮੈਨੂੰ ਤਾਂ ਕੁੜੀ ਨੇ ਤੰਗ ਕਰੀ ਜਾਂਦੀ ਸੀ। ਮੈਂ
ਡੋਲੀ ਚੱਕ ਕੇ ਗਲਾਸ ਆ ਗਿਆ, ਬਸ ਤੇਰੇ ਕੋਲ ਹੋਣੀ ਰੋਟੀ।
ਕੁੜੀ ਉਹ ਗਾਰੇ 'ਚ ਫਸਦੀ ਸੀ, ਮੈਂ ਤੈਨੂੰ ਕਿਹਾ ਵੀ ਰੋਟੀ ਚੱਕ ਲੈ, ਚੱਲ ਲੈ ਕੇ ਆਇਆ ਮੈਂ, ਉਹ ਟਰੈਕਟਰ 'ਚ ਪਾਈ ਪਈ ਆ। ਠੀਕ ਆ।
ਹਾਂ।
ਬਾਈ, ਕੰਮ ਕਰਕੇ ਨਾ ਖੇਤ 'ਚ ਰੋਟੀ ਖਾਣ ਦਾ ਬੜਾ ਮਜ਼ਾ ਆਉਂਦਾ, ਬਹੁਤ ਸਵਾਦ ਲੱਗਦੀ ਹੈ ਇਹ। ਮੰਨ ਲਾ ਜੇ ਘਰ ਆਪਾਂ ਚਾਰ ਰੋਟੀਆਂ ਖਾਂਦੇ ਨਾ, ਉਰੇ ਸੱਤ ਖਾਉਂਗੇ।
ਹੋਰ।
ਉਹ ਵੀ ਕੰਮ ਕਰਕੇ, ਐਂ ਵਿਹਲੇ ਨਹੀਂ, ਕੰਮ ਕਰਕੇ।
ਭੁੱਖ ਲੱਗ ਗਈ, ਕੰਮ ਨਾਲੇ ਭੁੱਖ ਲੱਗ ਗਈ।
ਹਾਂ, ਜਿਹੜੀਆਂ ਸ਼ਾਮ ਨੂੰ ਆਪਣਾ, ਸ਼ਾਮ ਨੂੰ ਜਿਹੜੀ ਚਾਹ ਨਾਲ ਖਾਂਦੇ ਆਪਾਂ ਅਚਾਰ ਚੂਰ ਨਾਲ, ਉਹ ਸਵਾਦ ਲੱਗਦੀਆਂ। ਸ਼ਾਮ ਹੋ ਗਈ ਨੇ, ਮੈਂ ਹੁਣ ਜੱਟ ਕਹਿੰਦਾ ਮੈਨੂੰ ਵਾਸਤੇ ਰੋਟੀ ਲਿਆ, ਮੈਂ ਕਿਹਾ ਚੱਲ ਭਾਈ ਰੋਟੀ ਲਿਆਉਂਦੇ ਆ।
ਸਾਡੀ ਕੁੜੀ ਵੀ ਉਰੇ ਆ ਕੇ ਖਾਣ ਲੱਗ ਗਈ।
ਉਰੇ ਆ ਕੇ ਖਾਣ ਲੱਗ ਗਈ ਇਹ। ਟਰੈਕਟਰ ਸਟਾਰਟ ਹੋਇਆ ਨੇ, ਮੈਂ ਕਹਿੰਦੀ ਮੈਨੂੰ ਲੈ ਕੇ ਜਾ।
ਲੈ।
ਹਾਂ, ਚੱਲ ਬਸ ਅੱਜ ਨਿਬੜ ਜੂੰਗਾ, ਅੱਜ ਨਹੀਂ ਕੱਲ੍ਹ ਨੂੰ ਨਿਬੜ ਜੂੰਗਾ। ਹੈਂ? ਨਿਬੇੜਨਾ ਬਾਈ, ਗੰਨਾ ਬੀਜਣਾ ਆਪਣਾ, ਗੇਰ ਕੇ ਗਾਹਾਂ ਕਣਕ ਬੀਜਣੀ ਆ। ਆਹ ਜਸਵੀਰ ਬਾਈ ਦੇ ਵੀ ਲੱਗਿਆ ਪਿਆ ਨਾ, ਉਹਦੇ ਕੋਲ ਲੱਗਿਆ ਪਿਆ ਤਾਂ। ਲੇਬਰ ਮਿਲ ਹੀ ਨਹੀਂ ਰਹੀ ਯਾਰ, ਗਏ ਵੀ ਤੇ ਨਾ ਉਹ।
ਆਉਣਾ ਉਹਨਾਂ ਨੇ ਬਸ ਉਹਨਾਂ।
ਆਉਣਾ ਉਹਨਾਂ ਨੇ।
ਬਿਹਾਰੀ ਚਲੇ ਗਏ ਨਾ।
ਹੈਂ?
ਬਿਹਾਰੀ ਚਲੇ ਗਏ।
ਆਉਣ ਲੱਗ ਗਏ।
ਗੰਨੇ ਵਾਲੀ ਪਾਰਟੀ ਆਉਣ ਲੱਗੀ।
ਹਾਂ, ਗੰਨੇ ਦਾ ਕੰਮ ਹੋਣਾ ਸਟਾਰਟ।
ਮੇਰੇ ਖਿਆਲ ਪਹਿਲੀ ਤੇ ਚੱਲੂਗਾ।
ਯੂਪੀ 'ਚ ਤਾਂ ਕੱਦੇ ਚੱਲਦੇ ਆ, ਨਹੀਂ ਹਰਿਆਣੇ 'ਚ ਵੀ ਚੱਲਦੇ ਇਸ ਚੋਂ। ਆਪਣੇ ਥੋੜ੍ਹਾ ਜਿਹਾ ਲੇਟ।
ਲੇਟ ਚੱਲਦੇ ਆ।
ਆਪਣੇ ਲੇਟ ਚੱਲਦੇ ਆ।
ਤਾਂ ਹੀ ਤਾਂ ਗਾਹਾਂ ਫਿਰ ਗਰਮੀ ਆਉਂਦੀ ਹੈ।
ਹਾਂ।
ਹੁਣ ਟਾਈਮ ਸਿਰ ਚੱਲਣਾ ਚਾਹੀਦਾ।
ਹਾਂ।
ਇਹਨੇ 10 ਕੁ ਦਿਨ ਪਹਿਲਾਂ ਚੱਲ ਪਵੇ ਨਾ, ਫੇਰ ਗਾਹਾਂ ਕੰਮ ਹੋ ਜਾਂਦਾ।
ਹਾਂ, ਹਾਂ।
ਫੇਰ ਚੱਲਿਆ ਹੋਇਆ, ਫੇਰ ਉਹ ਨਹੀਂ ਠੀਕ ਚਲਾਉਂਦੇ।
ਉਹੀ ਤਾਂ ਗੱਲ।
ਕਈ ਦਿਨ ਤੇ 10-15 ਦਿਨ ਤਾਂ ਇੱਥੇ ਹੀ ਹੋਈ ਜਾਂਦਾ, ਗੜਤ ਪੈ ਗਿਆ, ਰੁਕ ਗਿਆ, ਉਹ ਹੋ ਗਿਆ।
ਧੰਨਵਾਦ ਬਾਈ ਜੀਤੇ ਬਾਈ ਦਾ, ਜਿਹਨੇ ਆਪਣਾ ਕੰਮ ਸਾਰਤਾ। ਹੈਂ? ਨਹੀਂ ਬੰਦਾ ਨਹੀਂ ਬਾਈ ਮਿਲਦਾ ਤਾਂ ਕੋਈ ਵੀ। ਐਂ ਤਾਂ ਉਹ ਕਹਿੰਦਾ ਤਾ।
ਇਹ ਕਈ ਦਿਨ ਪਹਿਲਾਂ ਹੋ ਰਿਹਾ, ਇਹਨਾਂ ਮੇਤੇ ਦੱਸ।
ਐਂ ਤਾਂ ਉਹ ਸਾਹਿਬ ਬਾਈ ਕਹਿੰਦਾ ਤਾ ਮਾਨੂਪੁਰ ਵਾਲਾ। ਅੱਛਾ ਜੀ। ਉਹ ਕਹਿੰਦਾ ਬਿੰਦਰ ਕੋਲ ਹੈਗੇ ਸਲੌਰੇ, ਉੱਥੇ ਤੇ ਲਿਆ। ਮਖਾਂ ਵੀ ਚੱਲ ਬਣ ਜਾਣੇ ਨੇ ਕੰਮ, ਇੱਥੇ ਸਰ ਜਾਣਾ, ਜੇ ਨਹੀਂ ਹੋਇਆ ਫਿਰ ਮਖਾਂ ਲੈ ਆਵਾਂਗੇ।
ਪਤਾ ਕਿਆ ਗੱਲ ਹੈ, ਜਿਹੜੇ ਬੰਦੇ ਉਹ ਹੈ ਨਾ, ਉਹ ਹੁਣ ਕੁਆਂਟਲਾਂ ਪਰ ਹੈ।
ਹਾਂ।
ਇਹਦਾ ਜਿਹੜਾ ਬੂਟੇ ਵਾਲਾ ਗੰਨਾ ਹੁੰਦਾ ਮਾੜਾ, ਹੌਲਾ।
ਹਾਂ। ਇੱਕ ਹੋਰ ਹੈ, ਇਹ ਗੰਡਾਸੇ ਵਾਲਾ ਨਹੀਂ ਤਾਂ ਹੈਗਾ, ਦਾਤੀ ਨਾਲ ਵੱਢਣੇ ਵਾਲਾ ਤਾਂ ਇਹ।
ਅਗਲਾ
ਹਾਂ, ਦਾਤੀ ਨਾਲ ਤਾਂ।
ਦਾਤੀ ਨਾਲ ਵੱਢਿਆ ਇਹਨਾਂ ਇਹ ਨਾ।
ਇਹ ਬਾਅਦ 'ਚ, ਪਹਿਲਾਂ ਤਾਂ ਬਹੁਤ, ਬਾਅਦ ਚ ਆ ਕੇ ਬਿਮਾਰੀ ਜਿਹੀ ਪੈ ਗਈ, ਜਿੱਕਣ ਹੈਗੀ ਨਾ। ਹਾਂ। ਪਹਿਲਾਂ ਤਾਂ ਗੰਨਾ ਬਹੁਤ
ਨਹੀਂ, ਸਭ ਦੀ ਇੱਕਣਾ ਹੈ, 38 ਨੂੰ ਬਿਮਾਰੀ ਬਹੁਤ ਹੈ। ਹੁਣ ਪਤਾ ਕੀ ਕਰਨਾ? ਹੁਣ ਜਿਹੜਾ ਬਾਈ ਉੱਪਰ ਵਾਲਾ ਗੰਨਾ ਨਾ ਉਹ, ਜਿਹੜਾ ਉੱਪਰ ਵਾਲਾ ਗੰਨਾ, ਬਸ ਇੱਕ ਸਾਲ ਰੱਖ ਕੇ ਬਾਹਰ ਨੂੰ ਉਹ। ਹਾਂ, ਪੰਗਾ ਨਹੀਂ ਕਰਨਾ ਹੈਗਾ।
ਜੇ ਪਰਚੀ ਲੋਟ ਆ ਗਈ ਤਾਂ ਕਣਕ ਬੀਜ ਦੂੰਗੇ।
ਨਾ, ਹਾਂ, ਹਾਂ।
ਮੱਕੀ ਮੁੱਕੀ ਬੀਜ ਦੂੰਗੇ, ਹੋਰ ਕੀ।
ਹਾਂ, ਬਾਜਰਾ ਬੀਜ ਦੂੰਗੇ, ਪਰ ਰੱਖਣਾ ਨਹੀਂ, ਮੂਢਾ ਨਹੀਂ ਰੱਖਣਾ, ਕੋਈ ਫਾਇਦਾ ਨਹੀਂ, ਜਲੂਸ ਕਢਾਉਂਦਾ ਮੂਢਾ ਤਾਂ ਯਾਰ। <laughs> ਚਾਚੀ ਹੱਸਦੀ ਆ।
ਉਹ ਸਰ੍ਹੋਂ ਬਹੁਤ ਸੀ, ਥੋੜਾ ਸਿੱਧਾ ਰਹਿ ਗਿਆ। ਗੰਨਾ ਬਥੇਰਾ ਸਾਰਾ ਗਿਰ ਗਿਆ ਹੁਣ।
ਹਾਂ।
ਕਿਆ ਕਰੀਏ? ਜੇ ਪਾਣੀ ਨਹੀਂ ਲਾਉਂਦੇ ਤਾਂ ਉਹ ਸੁੱਕਾ ਮੰਨਦਾ।
ਹਾਂ।
ਹੈਂ, ਜੇ ਪਾਣੀ ਲਾਉਂਦੇ ਆ ਤਾਂ ਉਹ ਲੰਬਾ ਪੈ ਗਿਆ, ਨਾਲੇ ਬੰਨ੍ਹਿਆ ਹੋਇਆ।
ਲੰਬਾ ਪੈਂਦਾ ਫਿਰ।
ਹਾਂ।
ਨਹੀਂ, ਨਹੀਂ, ਹੁਣ ਰੱਖਣਾ ਨਹੀਂ ਹੈਗਾ ਯਾਰ। ਪਤਾ ਗੱਲ ਆ, ਆਏ ਦਿਨ ਮੈਂ ਲੇਬਰ ਨਹੀਂ ਮਿਲਦੀ ਹੈਗੀ।
ਚਾਚੇ ਚਾਹ ਮੰਗਦੀ ਐ। ਚਾਹ ਪੀਣੀ, ਪੀਣੀ ਆ ਤੇ।
ਨਹੀਂ, ਇਹਨੇ ਰਹਿਣ ਦੋ, ਹੁਣ ਪੀ ਕੇ ਤਾਂ ਆਈ ਤੇ ਘਰਾਂ। ਹੈਂ?
ਮੰਗਦੀ ਆ ਇਹ।
ਹਾਂ।
ਖੇਤ ਵਿੱਚ ਕੁੜੀ ਕੋਈ ਨਾ ਵੀ ਦੇ ਲੈ, ਘਰਾਂ ਰੋਟੀ ਨਹੀਂ ਖਾਂਦੀ, ਉਰੇ ਖਾਂਦੀ ਆ।
ਹਾਂ, ਘਰਾਂ ਨਹੀਂ ਦਿਲ ਖਾਂਦੀ।
ਹਾਂ।
ਬਾਬੇ ਨਾਨਕ ਨੇ ਲਾਇਆ ਕਿੱਤਾ ਸਾਨੂੰ ਖੇਤੀ ਦਾ।
ਕਿੱਤਾ ਕਿ ਆਪ ਵੀ ਕਰਿਆ ਉਹਨਾਂ ਨੇ।
ਹਾਂ, ਉਹਨਾਂ ਨੇ ਆਪ ਵੀ ਖੇਤੀ ਕਰੀ ਆ। ਉਹਨਾਂ ਨੇ ਆਪੇ ਕਿਹਾ ਵੀ ਹਾਂ, ਵੰਡ ਛਕੋ।
ਦਸਾਂ ਨੌਂ ਦੀ ਕਿਰਤ ਕਰੋ। ਹਾਂ, ਕਿਰਤ ਕਰੋ।
ਕਿਰਤ ਕਰੋ, ਕਿਸੇ ਦਾ ਹੱਕ ਨਾ ਮਾਰੋ।
ਬਸ ਉਹੀ ਹੈ। ਕੰਮ ਕਰਕੇ
ਫਿਰ ਉੱਚਾ ਦਰਜਾ ਦੇ ਗਏ ਨਾ ਖੇਤੀ ਨੂੰ, ਉੱਤਮ ਖੇਤੀ ਮੱਧ ਵਪਾਰ। ਹੁਣ ਦੇਖ, ਹੁਣ ਉਲਟਾ ਹੋ ਗਿਆ। ਹੁਣ ਨੌਕਰੀ ਨੂੰ ਉੱਪਰ ਦਰਜਾ ਦਿੱਤਾ ਵੀ ਲੋਕਾਂ ਨੇ, ਖੇਤੀ ਜ਼ੀਰੋ ਕਰਤੀ।
ਲੋਕ ਦੇਈ ਜਾਣੇ, ਆਪੇ ਰੱਖਣ ਵਾਲਾ ਉਹੀ ਹੈ, ਦੇਣੇ ਵਾਲਾ ਜਿਹੜਾ।
ਹੁਣ ਲੋਕਾਂ ਨੇ ਮੈਂ ਉਲਟਾ ਚਲਾਇਆ ਪਿਆ। ਉਹ ਨੌਕਰੀ ਨੂੰ ਉੱਚਾ ਦਰਜਾ ਮੰਨਦੇ ਆ, ਦੱਸ, ਖੇਤੀ ਨੂੰ ਜ਼ੀਰੋ ਕਰਤੇ ਨਾ ਲੋਕਾਂ ਨੇ। ਪਰ ਜਿਹੜੀ ਬਾਈ ਬਾਬੇ ਨਾਨਕ ਨੇ ਸੰਦੇਸ਼ ਦਿੱਤਾ। ਹੈਂ? ਕਰੀਏ ਫਿਰ ਨਿੰਮੇ ਆਪਾਂ ਸਮਾਪਤੀ ਬਲੌਗ ਦੀ।
ਹੋਰ, ਹੋਰ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਹਾਂਜੀ, ਕੱਲ੍ਹ ਨੂੰ ਮਿਲਦੇ ਕਿਸੇ ਬਲੌਗ ਮਾ।